Hello, Balaji Education Point ਦੇ ਅਫੀਸ਼ੀਅਲ YouTube channel ਤੇ ਤੁਹਾਡਾ ਸਾਰਿਆਂ ਦਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਐਜ਼ you know ਕਿ ਆਪਾਂ ਪੰਜਾਬੀ ਮਾਸਟਰ ਕੈਡਰ ਦਾ ਸਿਲੇਬਸ ਸਟਾਰਟ ਕੀਤਾ ਹੋਇਆ, ਠੀਕ ਹੈ, ਜਿਹਦੇ ਵਿੱਚ ਆਪਾਂ ਨੇ ਸਭ ਤੋਂ ਪਹਿਲਾਂ ਸਟਾਰਟਿੰਗ ਕੀਤੀ ਹੈ ਕਿਸ ਚੀਜ਼ ਦੀ? ਗੁਰਮਤਿ ਕਾਵਿ ਦੀ, ਠੀਕ ਹੈ। ਗੁਰਮਤਿ ਕਾਵਿ ਦੇ ਵਿੱਚ ਆਪਾਂ ਗੁਰੂ ਨਾਨਕ ਦੇਵ ਜੀ ਕਰ ਚੁੱਕੇ, ਗੁਰੂ ਅਮਰਦਾਸ ਜੀ ਕਰ ਚੁੱਕੇ ਅਤੇ ਗੁਰੂ ਅਰਜਨ ਦੇਵ ਜੀ ਕਰ ਚੁੱਕੇ ਵਿਦ ਐਮਸੀਕਿਊ। I hope ਕਿ ਤੁਹਾਨੂੰ ਉਹ ਵੀਡੀਓਜ਼ ਬਹੁਤ ਪਸੰਦ ਆ ਰਹੀਆਂ ਹੋਣਗੀਆਂ। ਤੁਸੀਂ ਆਪਣੇ ਯਾਰ, ਮਿੱਤਰ, ਦੋਸਤ ਤੱਕ ਸ਼ੇਅਰ ਜ਼ਰੂਰ ਕਰ ਰਹੇ ਹੋਵੋਗੇ ਜਿਨ੍ਹਾਂ ਦਾ ਵੀ ਆਪਣੇ ਕੋਲੇ ਪੰਜਾਬੀ ਮਾਸਟਰ ਕੈਡਰ ਦਾ ਪੇਪਰ ਆਉਣ ਵਾਲਾ ਹੈ। ਸੋ ਇਹਦੇ ਨਾਲ ਹੀ ਕਿਸੇ ਨੇ ਵੀ ਕਿਸੇ ਆਨਲਾਈਨ ਆਫਲਾਈਨ ਕੋਰਸ ਦੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਸਾਡੇ ਇਸ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ, seven zero zero nine five two eight two zero eight, nine six four six eight one zero one zero three, ਇਹਨਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ। ਜੇ ਮੈਂ ਗੱਲ ਕਰਾਂ, ਤੁਸੀਂ ਸਾਡਾ ਟੈਲੀਗ੍ਰਾਮ ਦਾ ਚੈਨਲ ਜ਼ਰੂਰ ਜੁਆਇਨ ਕਰੋ, ਠੀਕ ਹੈ ਜੀ। ਉਹਦੇ ਵਿੱਚ ਤੁਹਾਨੂੰ ਕੀ ਮਿਲੂਗਾ? ਆਪਣੇ ਕੋਲੇ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਜਿਹੜੀ ਜਾਣਕਾਰੀ ਹੈ, ਉਹ ਤੁਹਾਨੂੰ ਉੱਥੇ ਮਿਲੂਗੀ। ਉਸ ਤੋਂ ਇਲਾਵਾ ਆਪਣੇ ਕੋਲੇ ਸਾਡਾ YouTube channel subscribe ਜ਼ਰੂਰ ਕਰੋ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਉਸ ਤੋਂ ਇਲਾਵਾ ਜੇ ਕਿਸੇ ਦੀ ਵੀ ਕੋਈ ਕਿਊਰੀ ਹੈ ਤਾਂ ਉਹ ਮੈਨੂੰ ਇਸ ਮੇਰੇ ਪਰਸਨਲ ਇੰਸਟਾਗ੍ਰਾਮ ਹੈਂਡਲ ਦੇ ਉੱਤੇ ਕੋਈ ਵੀ ਅਫੀਸ਼ੀਅਲ ਕਿਊਰੀ, ਕੋਈ ਪੜ੍ਹਾਈ ਲਿਖਾਈ ਦੇ ਬਾਰੇ ਕੋਈ ਵੀ ਪੁੱਛਣਾ ਤਾਂ ਇਸ ਹੈਂਡਲ ਤੇ ਪੁੱਛ ਸਕਦਾ ਹੈ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤਾਂ ਤੁਹਾਨੂੰ ਪਤਾ ਹੈ ਕਿ ਗੁਰਮਤਿ ਕਾਵਿ ਦੇ ਵਿੱਚ ਆਪਣੇ ਕੋਲੇ ਚਾਰ ਕਵੀ ਆਉਂਦੇ ਨੇ, ਇੱਕ ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ ਅਤੇ ਭਾਈ ਗੁਰਦਾਸ ਜੀ। ਅੱਜ ਆਪਾਂ ਭਾਈ ਗੁਰਦਾਸ ਜੀ ਬਾਰੇ ਹੀ ਗੱਲ ਕਰਾਂਗੇ। ਹਲਕਾ ਫੁਲਕਾ ਤੁਹਾਨੂੰ ਸਭ ਨੂੰ ਹੀ ਪਤਾ ਹੋਊਗਾ, ਆਪਾਂ ਉਹ ਤੋਂ ਅੱਗੇ ਵਧਾਂਗੇ, ਠੀਕ ਹੈ ਜੀ। ਤਾਂ ਜੇ ਮੈਂ ਗੱਲ ਕਰਾਂ ਇਹਨਾਂ ਦੇ ਜਨਮ ਦੀ, ਪੰਦਰਾਂ ਸੌ ਤਰਤਾਲੀ, ਪੰਦਰਾਂ ਸੌ ਇਕਵੰਜਾ ਤੇ ਪੰਦਰਾਂ ਸੌ ਉਨਾਹਠ, ਤਿੰਨ ਤਰੀਕਾਂ ਮਿਲਦੀਆਂ ਨੇ। ਸਭ ਤੋਂ ਜਿਹੜੀ ਇੰਪੋਰਟੈਂਟ ਹੈ ਉਹ ਪੰਦਰਾਂ ਸੌ ਤਰਤਾਲੀ ਹੈ। ਕਈ ਕਿਤਾਬਾਂ ਦੇ ਵਿੱਚ ਤੁਹਾਨੂੰ ਪੰਦਰਾਂ ਸੌ ਤਰਤਾਲੀ ਹੀ ਮਿਲਦੀ ਹੈ, ਸੋ ਤੁਹਾਨੂੰ ਪੰਦਰਾਂ ਸੌ ਤਰਤਾਲੀ ਹੀ ਲਗਾਉਣੀ ਹੈ। ਅਲੱਗ-ਅਲੱਗ ਇਤਿਹਾਸਕਾਰਾਂ ਨੇ ਅਲੱਗ-ਅਲੱਗ ਤਰੀਕਾਂ ਦਿੱਤੀਆਂ ਨੇ, ਪਰ ਜ਼ਿਆਦਾਤਰ ਜੋ ਐਪਰੋਪ੍ਰੀਏਟ ਹੈ ਉਹ ਪੰਦਰਾਂ ਸੌ ਤਰਤਾਲੀ ਹੀ ਹੈ। ਜੇ ਪਿਤਾ ਦੀ ਗੱਲ ਕਰਾਂ ਤਾਂ ਇਹਨਾਂ ਦੇ ਪਿਤਾ ਜੀ ਦੇ ਦੋ ਨਾਮ ਮਿਲਦੇ ਨੇ, ਕਿਤੇ ਕਿਤੇ ਦਤਾਰ ਭੱਲਾ ਮਿਲਦਾ, ਕਿਤੇ ਕਿਤੇ ਈਸ਼ਵਰਦਾਸ ਮਿਲਦਾ। ਮੈਂ ਤੁਹਾਨੂੰ ਦੋਨੇ ਹੀ ਲਿਖ ਕੇ ਦਿਖਾਤੇ ਕਿ ਪੇਪਰ 'ਚ ਬਾਈ ਚਾਂਸ ਕੁਝ ਵੀ ਆ ਜੇ, ਜ਼ਿਆਦਾਤਰ ਤੁਹਾਨੂੰ ਦਤਾਰ ਭੱਲਾ ਵੀ ਮਿਲਦਾ ਅਤੇ ਕਿਤੇ ਕਿਤੇ ਮੈਨੂੰ ਈਸ਼ਵਰਦਾਸ ਵੀ ਮਿਲਿਆ, ਮੈਂ ਦੋਨੇ ਹੀ ਲਿਖਤੇ। ਕੀ ਕਾਸਟ ਤੋਂ ਸੀਗੇ ਇਹ? ਭੱਲਾ ਖੱਤਰੀ ਸੀਗੇ ਜੀ। ਇਹ ਅਮਰਦਾਸ ਜੀ ਦੇ ਚਾਚੇ, ਜਿਹੜੇ ਆਪਣੇ ਕੋਲੇ ਗੁਰੂ ਅਮਰਦਾਸ ਜੀ ਹੋਏ ਸੀ, ਉਹਨਾਂ ਦੇ ਚਾਚੇ ਦੇ ਮੁੰਡੇ ਸੀਗੇ। ਮਤਲਬ ਕੁੱਲ ਮਿਲਾ ਕੇ ਅਮਰਦਾਸ ਜੀ ਦੇ ਕੀ ਲੱਗਦੇ ਸੀ? ਭਤੀਜੇ ਲੱਗਦੇ ਸੀ। ਯਾਦ ਰੱਖਿਓ, ਅਮਰਦਾਸ ਜੀ ਦੇ ਕੀ ਲੱਗਦੇ ਸੀ? ਇਹ ਭਤੀਜੇ ਲੱਗਦੇ ਸੀ। ਜੇ ਅਮਰਦਾਸ ਜੀ ਦੇ ਭਤੀਜੇ ਲੱਗਦੇ ਸੀ ਤਾਂ ਗੁਰੂ ਅਰਜਨ ਦੇਵ ਜੀ ਦੇ ਕੀ ਲੱਗਦੇ ਸੀ? ਗੁਰੂ ਅਰਜਨ ਦੇਵ ਜੀ ਦੇ ਇਹ ਮਾਮਾ ਜੀ ਲੱਗਦੇ ਸੀ। ਗੁਰੂ ਅਰਜਨ ਦੇਵ ਜੀ ਦੇ ਕੀ ਲੱਗਦੇ ਸੀ? ਮਾਮਾ ਜੀ ਲੱਗਦੇ ਸੀ, ਠੀਕ ਹੈ ਜੀ, ਯਾਦ ਰੱਖਿਓ। ਇਹਨਾਂ ਨੂੰ ਗੁਰੂ ਹਰਗੋਬਿੰਦ ਜੀ ਨੇ ਅਕਾਲ ਤਖਤ ਦਾ ਪਹਿਲਾ ਜਥੇਦਾਰ ਵੀ ਥਾਪਿਆ ਸੀ। ਯਾਦ ਰੱਖਿਓ, ਅਕਾਲ ਤਖਤ ਸਾਹਿਬ ਕਿਹਨਾਂ ਨੇ ਬਣਵਾਇਆ ਸੀ? ਗੁਰੂ ਹਰਗੋਬਿੰਦ ਜੀ ਨੇ, ਠੀਕ ਹੈ। ਯਾਦ ਹੀ ਹੋਊਗਾ ਤੁਹਾਨੂੰ, ਪਤਾ ਹੋਊਗਾ ਕਿ ਅਕਾਲ ਤਖਤ ਗੁਰੂ ਹਰਗੋਬਿੰਦ ਜੀ ਨੇ ਬਣਾਇਆ ਸੀ। ਕਦੋਂ ਤੋਂ ਕਦੋਂ ਤੱਕ? ਸੋਲਾਂ ਸੌ ਛੇ ਤੋਂ ਲੈ ਕੇ ਸੋਲਾਂ ਸੌ ਨੌਂ ਦੇ ਵਿੱਚ ਵਿੱਚ। ਤੇ ਇਹਦਾ ਪਹਿਲਾ ਜਥੇਦਾਰ ਕਿਹਨੂੰ ਥਾਪਿਆ ਗਿਆ ਸੀ? ਤਾਂ ਗੁਰੂ ਆਪਣੇ ਕੋਲੇ ਭਾਈ ਗੁਰਦਾਸ ਜੀ ਨੂੰ। ਗੁਰੂ ਅਮਰਦਾਸ ਜੀ ਨੇ ਪਹਿਲਾਂ ਪਾਲਿਆ ਇਹਨਾਂ ਨੂੰ। ਮਤਲਬ ਕੀ ਹੋਇਆ? ਸਭ ਤੋਂ ਪਹਿਲਾਂ ਇਹਨਾਂ ਦਾ ਜਨਮ ਕਿੱਥੇ ਹੋਇਆ ਸੀ? ਬਾਸਰਕੇ ਦੇ ਵਿੱਚ ਹੋਇਆ ਸੀ। ਇੱਥੇ ਲਿਖਿਆ ਨਹੀਂ, ਲਿਖ ਲਿਓ। ਇਹਨਾਂ ਦਾ ਜਨਮ ਕਿੱਥੇ ਹੋਇਆ ਸੀਗਾ? ਬਾਸਰਕੇ ਦੇ ਵਿੱਚ ਹੋਇਆ ਸੀਗਾ ਜੀ।
ਆਪਣੇ ਕੋਲ ਭਾਈ ਗੁਰਦਾਸ ਜੀ ਦਾ। ਇਹਨਾਂ ਨੂੰ ਪਾਲਿਆ ਕਿਹਨਾਂ ਨੇ ਸੀਗਾ? ਗੁਰੂ ਅਮਰਦਾਸ ਜੀ ਨੇ। ਪਰ ਗੁਰੂ ਰਾਮਦਾਸ ਜੀ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਕੀ ਕਰਿਆ? ਸਿੱਖੀ ਧਾਰਨ ਕਰੀ। ਯਾਦ ਰੱਖਿਓ ਕਿ ਸਿੱਖੀ ਕਿਤੋਂ ਪ੍ਰਭਾਵਿਤ ਹੋ ਕੇ ਧਾਰਨ ਕਰੀ? ਤਾਂ ਗੁਰੂ ਰਾਮਦਾਸ ਜੀ ਤੋਂ, ਠੀਕ ਹੈ। ਬਾਰਾਂ ਸਾਲ ਦੀ ਉਮਰ ਦੇ ਵਿੱਚ ਹੀ ਗੁਰੂ ਅਮਰਦਾਸ ਜੀ ਨੇ ਇਹਨਾਂ ਨੂੰ ਇੱਕ ਟਾਈਪ ਆਫ ਗੋਦ ਲੈ ਲਿਆ ਸੀਗਾ ਵੀ ਇਹਨਾਂ ਦਾ ਪਾਲਣ ਪੋਸ਼ਣ ਮੈਂ ਹੀ ਕਰੂੰਗਾ, ਠੀਕ ਹੈ ਜੀ। ਗੁਰੂ ਰਾਮਦਾਸ ਜੀ ਨੇ ਇਹਨਾਂ ਨੂੰ ਆਗਰੇ ਭੇਜਿਆ ਸੀ ਕਾਹਦੇ ਲਈ? ਸਿੱਖੀ ਦਾ ਪ੍ਰਚਾਰ ਕਰਨ ਦੇ ਲਈ। ਇੰਪੋਰਟੈਂਟ ਕਿ ਇੱਕ ਕਿਸੇ ਪੇਪਰ 'ਚ ਆਇਆ ਹੋਇਆ ਹੈ ਕਿ ਭਾਈ ਗੁਰਦਾਸ ਜੀ ਨੂੰ ਕਿੱਥੇ ਭੇਜਿਆ ਗਿਆ ਸੀ ਸਿੱਖੀ ਦਾ ਪ੍ਰਚਾਰ ਕਰਨ ਲਈ? ਤਾਂ ਆਗਰੇ ਭੇਜਿਆ ਗਿਆ ਸੀ। ਇਹਨਾਂ ਨੇ ਵਾਰਾਂ ਲਿਖੀਆਂ ਕਿਹੜੀ ਭਾਸ਼ਾ 'ਚ? ਪੰਜਾਬੀ 'ਚ। ਸ਼ਲੋਕ ਲਿਖੇ ਸੰਸਕ੍ਰਿਤ 'ਚ, ਕਵਿਤ ਲਿਖੇ ਆਪਣੇ ਕੋਲੇ ਕਵਿਤ ਤੇ ਸਵਈਏ ਬ੍ਰਿਜ ਦੇ ਵਿੱਚ ਲਿਖੇ। ਮੋਸਟ ਇੰਪੋਰਟੈਂਟ, ਇੱਕ ਤਾਂ ਵਾਰਾਂ ਆਉਂਦੀਆਂ ਨੇ ਪੇਪਰ 'ਚ ਕਿ ਇਹਨਾਂ ਨੇ ਵਾਰਾਂ ਕਿਹੜੀ ਭਾਸ਼ਾ ਦੇ ਵਿੱਚ ਲਿਖੀਆਂ, ਤਾਂ ਪੰਜਾਬੀ ਭਾਸ਼ਾ ਦੇ ਵਿੱਚ ਲਿਖੀਆਂ। ਕਵਿਤ ਅਤੇ ਸਵਈਏ ਕਿਹੜੀ ਭਾਸ਼ਾ 'ਚ ਲਿਖੇ? ਬ੍ਰਿਜ ਭਾਸ਼ਾ 'ਚ ਲਿਖੇ। ਇਹ ਦੋਨੇ ਇੰਪੋਰਟੈਂਟ ਨੇ। ਉਹ ਤੋਂ ਇਲਾਵਾ ਇਹਨਾਂ ਦੀ ਉਨਤਾਲੀ ਜਾਂ ਚਾਲੀ ਵਾਰਾਂ ਮਿਲਦੀਆਂ ਨੇ। ਹੁਣ ਬੱਚੇ ਇੱਥੇ ਕਨਫਿਊਜ਼ ਹੁੰਦੇ ਨੇ, ਸਰ ਉਨਤਾਲੀ ਲਿਖੀਏ ਜਾਂ ਚਾਲੀ? ਜੇ ਤੁਹਾਨੂੰ ਆਪਸ਼ਨ 'ਚ ਦੋਨੇ ਮਿਲੇ ਨੇ ਤਾਂ ਤੁਸੀਂ ਉਨਤਾਲੀ ਲਿਖਣਾ, ਬਾਈ ਚਾਂਸ ਆਪਸ਼ਨ ਦੇ ਵਿੱਚ ਉਨਤਾਲੀ ਨਹੀਂ ਹੈਗਾ ਤਾਂ ਤੁਸੀਂ ਕੀ ਲਿਖੋਗੇ? ਚਾਲੀ ਹੀ ਲਿਖੋਗੇ। ਭਾਵਨਾਵਾਂ ਦੇ ਆਧਾਰ ਤੇ ਇਹਨਾਂ ਦੀਆਂ ਦੋ ਤਰ੍ਹਾਂ ਦੀਆਂ ਕਵਿਤਾਵਾਂ ਹਨ। ਭਾਵਨਾ ਦੇ ਆਧਾਰ ਤੇ ਇਹਨਾਂ ਦੇ ਦੋ ਤਰ੍ਹਾਂ ਦੀ ਕਵਿਤਾਵਾਂ ਨੇ, ਕਿਹੜੀਆਂ? ਇੱਕ ਤਾਂ ਵਿਆਖਿਆ, ਦੂਜੀ ਅਨੁਭਵ। ਵਿਆਖਿਆ ਮਤਲਬ ਗੁਰਮਤਿ ਸਿਧਾਂਤ, ਜੋ ਵੀ ਆਪਣੇ ਕੋਲੇ ਮਤਲਬ ਗੁਰਮਤਿ ਦਾ ਸਿਧਾਂਤ ਹੈ, ਗੁਰੂ ਦੀ ਬਾਣੀ ਹੈ, ਉਹਦੀ ਕੀ ਕੀਤੀ ਹੈ ਇਹਨਾਂ ਨੇ? ਵਿਆਖਿਆ ਕੀਤੀ ਹੈ। ਤਾਂ ਕਰਕੇ ਹੀ ਇਹਨਾਂ ਦੀ ਤੁਹਾਨੂੰ ਪਤਾ ਬਾਣੀ ਨੂੰ ਗੁਰਬਾਣੀ ਦੀ ਕੁੰਜੀ ਵੀ ਕਿਹਾ ਜਾਂਦਾ ਹੈ ਕਿ ਗੁਰਬਾਣੀ ਨੂੰ ਸਮਝਣ ਦੇ ਲਈ ਇਹਨਾਂ ਨੇ ਥੋੜ੍ਹਾ ਜਿਹਾ ਹੋਰ ਈਜ਼ੀ ਕੀਤਾ ਉਸ ਨੂੰ। ਦੂਜਾ ਇਹਨਾਂ ਦਾ ਨਿੱਜੀ ਅਨੁਭਵ ਰਿਹਾ ਵੀ ਇਹਨਾਂ ਦਾ ਜਿਹੜਾ ਆਪਣਾ ਅਨੁਭਵ ਰਿਹਾ ਉਹ ਇਹਨਾਂ ਨੇ ਸ਼ਾਮਿਲ ਕੀਤਾ ਆਪਣੀ ਵਾਰਾਂ ਦੇ ਵਿੱਚ। ਸ੍ਰੀ ਗੁਰੂ ਹਰਗੋਬਿੰਦ ਜੀ ਦਾ ਜ਼ਿਕਰ ਇਹਨਾਂ ਨੇ ਕਿਹੜੀ ਕਿਹੜੀ ਵਾਰ 'ਚ ਕੀਤਾ? ਤੀਜੀ 'ਚ, ਤੇਰਾਂ 'ਚ, ਚੌਵੀਵੀਂ, ਛੱਬੀਵੀਂ, ਅਠੱਤੀਵੀਂ ਤੇ ਉਨਤਾਲੀਵੀਂ ਵਾਰਾਂ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਜ਼ਿਕਰ ਮਿਲਦਾ ਹੈ। ਇਹਨਾਂ ਨੇ ਆਪਣੀ ਵਾਰਾਂ ਵਿੱਚ ਨਿਸ਼ਾਨੀ, ਬਹੁਤ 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 ਇੰਪੋਰਟੈਂਟ, ਤੁਹਾਨੂੰ ਪਤਾ ਹੈ ਕਿ ਜਿਹੜੀਆਂ ਵੀ ਵਾਰਾਂ ਹੁੰਦੀਆਂ ਨੇ ਜਾਂ ਜੰਗਨਾਮੇ ਹੁੰਦੇ ਨੇ ਉਹ ਨਿਸ਼ਾਨੀ ਤੇ ਸਿਰਖੰਡੀ ਛੰਦ ਦੇ ਵਿੱਚ ਹੀ ਗਾਏ ਜਾਂਦੇ ਨੇ, ਤੇ ਇਹਨਾਂ ਨੇ ਆਪਣੀ ਵਾਰਾਂ ਦੇ ਵਿੱਚ ਨਿਸ਼ਾਨੀ ਛੰਦ ਦੀ ਕੀ ਕੀਤੀ ਹੈ? ਵਰਤੋਂ ਕੀਤੀ ਹੈ। ਇਹਨਾਂ ਨੇ ਮਨਮੁਖ ਦੀ ਤੁਲਨਾ ਖੂਹ ਦੇ ਡੱਡੂ ਨਾਲ ਕੀਤੀ ਹੈ। ਦੇਖੋ ਇਹਨਾਂ ਦੀ ਜੋ ਵਾਰਾਂ ਨੇ ਉਹਦੇ ਵਿੱਚ ਮਨਮੁਖ ਤੇ ਗੁਰਮੁਖ ਦੀ ਹੀ ਗੱਲ ਕੀਤੀ ਗਈ ਹੈ। ਮਨਮੁਖ ਉਹ ਹੁੰਦਾ ਹੈ ਜਿਹਨੂੰ ਦੁਨਿਆਵੀ ਚੀਜ਼ਾਂ ਨਾਲ ਕੀ ਹੈ? ਮੋਹ ਹੈ, ਉਹ ਮਨਮੁਖ ਹੈ। ਤੇ ਗੁਰਮੁਖ ਕੀ ਹੁੰਦਾ ਹੈ? ਜਿਹੜਾ ਆਪਣੇ ਕੋਲ ਰੱਬ ਨਾਲ ਜੁੜਿਆ ਹੋਇਆ ਬੰਦਾ ਹੈ। ਤਾਂ ਮਨਮੁਖ ਦੀ ਤੁਲਨਾ ਖੂਹ ਦੇ ਡੱਡੂ ਦਾ ਮਤਲਬ ਹੋ ਗਿਆ ਕਿ ਜਿਹਦੀ ਸੋਚ ਹੀ ਬਸ ਉਨੀ ਕੁ ਸੀਮਿਤ ਹੈ, ਜਿਹਦੀ ਸੋਚ ਸੀਮਿਤ ਹੈ ਉਹਨੂੰ ਆਪਾਂ ਕਹਿੰਦੇ ਹਾਂ ਮਨਮੁਖ। ਭਾਈ ਗੁਰਦਾਸ ਜੀ ਵਾਲੀ ਬੀੜ ਵਿੱਚ ਅੰਗ ਪੰਜ ਸੌ ਇਕਤਾਲੀ ਦੇ ਉੱਤੇ ਗੁਰੂ ਹਰਗੋਬਿੰਦ ਜੀ ਦੇ ਕੀ ਮਿਲਦੇ ਨੇ? ਦਸਤਖਤ ਮਿਲਦੇ ਹਨ। ਜਿਹੜੀ ਭਾਈ ਗੁਰਦਾਸ ਜੀ ਵਾਲੀ ਬੀੜ ਹੈ ਉਹਦੇ ਵਿੱਚ ਅੰਗ ਪੰਜ ਸੌ ਇਕਤਾਲੀ ਦੇ ਉੱਤੇ ਦਸਤਖਤ ਮਿਲਦੇ ਨੇ ਛੇਵੇਂ ਗੁਰੂ ਹਰਗੋਬਿੰਦ ਜੀ ਦੇ। ਗੁਰੂ ਅਰਜਨ ਦੇਵ ਜੀ ਨੇ ਇਹਨਾਂ ਦੀ ਬਾਣੀ ਨੂੰ ਗੁਰਬਾਣੀ ਦੀ ਕੁੰਜੀ ਕਿਹਾ। ਮੋਸਟ ਇੰਪੋਰਟੈਂਟ, ਦੇਖੋ ਬਈ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਗੁਰਬਾਣੀ ਦੀ ਕੁੰਜੀਆਂ ਦੋ ਨੇ, ਇੱਕ ਤਾਂ ਆਪਣੇ ਕੋਲੇ ਭਾਈ ਗੁਰਦਾਸ ਜੀ ਦੀ ਰਚਨਾ ਜਾਂ ਇਹਨਾਂ ਦੀ ਵਾਰਾਂ, ਇੱਕ ਜਪਜੀ ਸਾਹਿਬ। ਤੇ ਜੇ ਤੁਹਾਨੂੰ ਪੇਪਰ 'ਚ ਦੋਨੇ ਆਪਸ਼ਨ ਹੋਣ ਤੁਸੀਂ ਜਪਜੀ ਸਾਹਿਬ ਵੀ ਲਗਾ ਸਕਦੇ ਹੋ, ਬਾਈ ਚਾਂਸ ਇਹ ਆਪਸ਼ਨ 'ਚ ਨਹੀਂ ਹੈ ਤਾਂ ਵੀ ਲਗਾ ਸਕਦੇ ਹੋ। ਤੇ ਪੇਪਰ 'ਚ ਆਊਗਾ ਕਿ ਇਹਨਾਂ ਦੀ ਬਾਣੀ ਨੂੰ ਗੁਰਬਾਣੀ ਦੀ ਕੁੰਜੀ ਕਿਸ ਨੇ ਆਖਿਆ, ਤਾਂ ਗੁਰੂ ਅਰਜਨ ਦੇਵ ਜੀ ਨੇ ਆਖਿਆ ਸੀ। ਇਹਨਾਂ ਨੂੰ ਪੰਜਾਬੀ ਦਾ ਵੇਦ ਵਿਆਸ ਕਿਹਾ ਜਾਂਦਾ, ਮੋਸਟ ਇੰਪੋਰਟੈਂਟ, ਵੇਦ ਵਿਆਸ ਕਿਹਾ ਜਾਂਦਾ ਪੰਜਾਬੀ ਦਾ। ਥੱਲੇ ਕਮੈਂਟ ਕਰਕੇ ਦੱਸੋ ਜੇ ਕਿਸੇ ਨੂੰ ਪਤਾ, ਹੂ ਵਾਸ ਵੇਦ ਵਿਆਸ, ਵੇਦ ਵਿਆਸ ਜੀ ਕੌਣ ਸੀ? ਇਹਨਾਂ ਦੇ ਕਵਿਤ ਅਤੇ ਸਵਈਏ ਨੂੰ ਗੁਰਮਤਿ ਗਿਆਨ ਦਾ ਮੁੱਢ ਕਿਹਾ ਜਾਂਦਾ ਹੈ। ਇੰਪੋਰਟੈਂਟ, ਕਵਿਤ ਅਤੇ ਸਵਈਏ ਨੂੰ ਗੁਰਮਤਿ ਗਿਆਨ ਦਾ ਮੁੱਢ ਕਿਹਾ ਜਾਂਦਾ ਹੈ। ਇਹਨਾਂ ਦੀਆਂ ਕੁਝ ਇੰਪੋਰਟੈਂਟ ਤੁਕਾਂ ਨੇ, ਜਿਵੇਂ ਕਿ ਤਰੂ ਹੱਸਦਾ ਕਰ ਆਇਆ ਕਰ ਪਿਆਰ ਪਿਓ ਕੁਛੜ ਲੀਤਾ। ਹੁਣ ਦੇਖੋ, ਇਹ ਪੰਜਾਬੀ ਦੇ ਵਿੱਚ ਹੈ, ਤੁਹਾਨੂੰ ਪਤਾ ਲੱਗ ਰਿਹਾ ਹੋਊਗਾ ਹੱਸਦਾ ਕਰ ਆਇਆ ਲਗਭਗ ਪੰਜਾਬੀ ਦੇ ਵਿੱਚ ਹੈ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣ, ਵੀ ਪਰਾਈਆਂ ਨੂੰ ਆਪਣੇ ਮਾਵਾਂ ਭੈਣਾਂ ਧੀਆਂ ਜਾਣ। ਉਹ ਸੂਅਰ ਉਸ ਗਾਏ ਹੈ ਪਰ ਧਨ ਹਿੰਦੂ ਮੁਸਲਮਾਨ। ਠੀਕ ਹੈ ਜੀ, ਇਸ ਤਰੀਕੇ ਨਾਲ ਇਹਨਾਂ ਨੇ ਆਪਣੀਆਂ ਕੁਝ ਤੁਕਾਂ ਲਿਖੀਆਂ ਹਨ। ਪਹਿਲਾਂ ਇਹਨਾਂ ਦੇ ਹੁਣ ਇੰਪੋਰਟੈਂਟ ਕਵਿਤ ਅਤੇ ਸਵਈਏ, ਸਵਈਏ ਤਾਂ ਇਹਨਾਂ ਦੇ ਤਿੰਨ ਹੀ ਨੇ, ਸਵਈਏ ਤਾਂ ਇਹਨਾਂ ਦੇ ਤਿੰਨ ਹੀ ਨੇ। ਦੇਖੋ, ਕਵਿਤ ਅਤੇ ਸਵਈਏ ਇਕੱਠੇ ਕਰਕੇ ਆਪਾਂ ਕਿੰਨੇ ਕਹਿ ਦਿੰਦੇ ਆ? ਆਪਣੇ ਕੋਲੇ ਪੰਜ ਸੌ ਛਪੰਜਾ। ਹੁਣ ਯਾਦ ਰੱਖਿਓ, ਪੰਜ ਸੌ ਛਪੰਜਾ ਇਹਨਾਂ ਦੇ ਪਹਿਲਾਂ ਸੀਗੇ ਕਵਿਤ ਸਵਈਏ, ਪਰ ਉਹ ਤੋਂ ਬਾਅਦ ਭਾਈ ਵੀਰ ਸਿੰਘ ਜੀ ਨੇ ਖੋਜ ਕੀਤੀ ਤੇ ਉਹਨਾਂ ਨੇ ਇੱਕ ਸੌ ਉੱਨੀ ਜਿਹੜੇ ਸੀਗੇ ਹੋਰ ਖੋਜ ਤੇ, ਤੇ ਅੱਜ ਕੱਲ ਇਹਨਾਂ ਦੀ ਗਿਣਤੀ ਕਿੰਨੀ ਹੋ ਗਈ? ਛੇ ਸੌ ਪਚੱਤਰ। ਤਾਂ ਤੁਹਾਨੂੰ ਪੇਪਰ 'ਚ ਛੇ ਸੌ ਪਚੱਤਰ ਆਵੇ, ਪੰਜ ਸੌ ਛਪੰਜਾ ਆਵੇ, ਜੇ ਦੋਨੇ ਨੇ ਤਾਂ ਤੁਸੀਂ ਛੇ ਸੌ ਪਚੱਤਰ ਲਗਾਓਗੇ, ਨਹੀਂ ਤਾਂ ਤੁਸੀਂ ਪੰਜ ਸੌ ਛਪੰਜਾ ਲਾਓਗੇ, ਜਿਹਦੇ ਵਿੱਚ ਅੱਠ ਤਿੰਨ ਸਵਈਏ, ਅੱਠ ਦੋਹਰੇ, ਅੱਠ ਸੋਰਠ, ਅੱਠ ਛੰਦ ਸ਼ਾਮਿਲ ਹਨ। ਇਹ ਇਹਦੇ ਵਿੱਚ ਹੀ ਸ਼ਾਮਿਲ ਨੇ ਜੀ, ਇਹਦੇ ਵਿੱਚ ਹੀ ਸ਼ਾਮਿਲ ਹਨ। ਇਹਨਾਂ ਦੀਆਂ ਵਾਰਾਂ ਦਾ ਵਿਸ਼ਾ ਕੀ ਹੈ? ਗੁਰਮਤਿ ਜੀਵਨ ਦੀ ਜਾਂਚ ਅਤੇ ਗੁਰਮਤਿ ਵਿਚਾਰਾਂ ਨੂੰ ਪਕੇਰਾ ਕਰਨ ਵਾਲਾ ਮਿਲਦਾ ਹੈ। ਮਤਲਬ ਕੀ ਹੈ? ਗੁਰਮਤਿ ਦਾ ਮਤਲਬ ਉਹੀ ਕਿ ਗੁਰੂ ਨਾਲ ਜੁੜ ਕੇ ਕਿਵੇਂ ਰਹਿਣਾ ਹੈ। ਠੀਕ ਹੈ ਜੀ। ਸੰਤ ਸਿੰਘ ਸੇਖੋਂ ਨੇ ਇਹਨਾਂ ਦੀ ਤੁਲਨਾ ਮਿਲਟਨ ਦੇ ਨਾਲ ਕੀਤੀ ਆ। ਮੋਸਟ ਇੰਪੋਰਟੈਂਟ, ਮਿਲਟਨ। ਠੀਕ ਹੈ ਜੀ, ਮਿਲਟਨ ਇੱਕ ਇਤਿਹਾਸਕਾਰ ਹੋਇਆ, ਰਾਈਟਰ ਹੋਇਆ, ਤਾਂ ਸੰਤ ਸਿੰਘ ਸੇਖੋਂ ਨੇ ਇਹਨਾਂ ਦੀ ਤੁਲਨਾ ਕਿਹਦੇ ਨਾਲ ਕੀਤੀ ਹੈ? ਮਿਲਟਨ ਦੇ ਨਾਲ ਕੀਤੀ ਹੈ। ਤੇ ਮੋਹਨ ਸਿੰਘ ਦੀਵਾਨਾ ਨੇ ਇਹਨਾਂ ਨੂੰ ਸੈਂਟ ਪੌਲ ਕਿਹਾ, ਸਿੱਖਾਂ ਦਾ ਸੈਂਟ ਪੌਲ ਕਿਹਾ। ਬਹੁਤ ਇੰਪੋਰਟੈਂਟ, ਸੈਂਟ ਪੌਲ ਕੌਣ ਸੀ? ਤਾਂ ਈਸਾ ਮਸੀਹ ਦੇ ਖਾਸ ਵਿੱਚੋਂ ਇੱਕ ਸੀਗੇ। ਮੋਸਟ ਇੰਪੋਰਟੈਂਟ, ਦੋਨੇ ਗੱਲਾਂ ਯਾਦ ਰੱਖਣੀਆਂ ਨੇ। ਕਿਹਨੇ ਕਿਹਾ? ਮੋਹਨ ਸਿੰਘ ਦੀਵਾਨਾ ਨੇ ਕਿਹਾ। ਕਿਹਦੇ ਨਾਲ ਤੁਲਨਾ ਕੀਤੀ ਹੈ? ਸੈਂਟ ਪੌਲ ਨਾਲ। ਸੈਂਟ ਪੌਲ ਕੌਣ ਸੀ? ਈਸਾ ਮਸੀਹ ਦੇ ਖਾਸ ਵਿੱਚੋਂ ਇੱਕ ਸੀ। ਉਹ ਤੋਂ ਬਾਅਦ ਪ੍ਰੀਤਮ ਸਿੰਘ ਅਨੁਸਾਰ ਇਹਨਾਂ ਦੀਆਂ ਵਾਰਾਂ ਉਪਦੇਸ਼ਾਤਮਕ ਹਨ। ਇਹ ਇੰਪੋਰਟੈਂਟ ਨਹੀਂ ਹੈਗਾ, ਪਰ ਫਿਰ ਵੀ ਲਿਖ ਲਓ। ਇਹਨਾਂ ਦੀ ਵਾਰਾਂ ਕੀ ਨੇ? ਉਪਦੇਸ਼ਾਤਮਕ ਨੇ, ਉਪਦੇਸ਼ ਦੇਣ ਵਾਲੀਆਂ ਨੇ। ਠੀਕ ਹੈ ਜੀ। ਪਹਿਲੀ ਵਾਰ ਵਿੱਚ ਕਿੰਨੀਆਂ ਪੌੜੀਆਂ ਨੇ? ਇੰਪੋਰਟੈਂਟ, ਵੈਸੇ ਮੈਂ ਅੱਗੇ ਕਰਵਾਉਂਗਾ, ਠੀਕ ਹੈ ਜੀ, ਵੀ ਇੰਪੋਰਟੈਂਟ ਇੰਪੋਰਟੈਂਟ ਵਾਰਾਂ ਵੀ ਇਹ ਵਾਰ ਦੇ ਵਿੱਚ ਇਹ ਇੰਪੋਰਟੈਂਟ ਹੈ, ਇਹ ਵਾਰ ਦੇ ਵਿੱਚ ਇਹ ਇੰਪੋਰਟੈਂਟ ਹੈ, ਪਰ ਇੰਪੋਰਟੈਂਟ ਤਾਂ ਇਹ ਪਹਿਲੀ ਵਾਰ ਦੇ ਵਿੱਚ ਕਿੰਨੀਆਂ ਪੌੜੀਆਂ ਨੇ? ਉਣੰਜਾ ਪੌੜੀਆਂ ਨੇ। ਤੇ ਇਸ ਵਿੱਚ ਸਤਿਗੁਰੂ ਨਾਨਕ ਪ੍ਰਗਟਿਆ। ਤੁਹਾਨੂੰ ਪਤਾ ਹੋਊਗਾ ਕਿ ਭਾਈ ਗੁਰਦਾਸ ਜੀ ਨੇ ਆਪਣੇ ਕੋਲੇ ਗੁਰੂ ਨਾਨਕ ਦੇਵ ਜੀ ਬਾਰੇ ਕੀ ਕਿਹਾ ਕਿ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਤਾਂ ਇਹ ਜੋ ਆਪਣੇ ਕੋਲੇ ਸ਼ਬਦ ਹੈ, ਇਹ ਵੀ ਆਪਣੇ ਕੋਲੇ ਪਹਿਲੀ ਵਾਰ ਦੇ ਵਿੱਚ ਹੈ। ਕਿੰਨਵੀਂ ਪੌੜੀ ਦੇ ਵਿੱਚ ਹੈ? ਸਤਾਈਵੀਂ ਪੌੜੀ ਵਿੱਚ ਹੈ। ਇਹ ਗੱਲ ਇੰਪੋਰਟੈਂਟ ਹੈ, ਪੇਪਰ 'ਚ ਆਊਗਾ ਕਿ ਪਹਿਲੀ ਜਿਹੜੀ ਆਪਣੇ ਕੋਲ ਵਾਰ ਹੈ ਉਹ ਕਿਹਦੇ ਬਾਰੇ ਜ਼ਿਆਦਾਤਰ ਗੱਲ ਕਰਦੀ ਹੈ, ਤਾਂ ਉਹ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਗੱਲ ਕਰਦੀ ਹੈ। ਉਹ ਤੋਂ ਬਾਅਦ ਗਿਆਰ੍ਹਵੀਂ ਵਾਰ ਦੇ ਵਿੱਚ ਇਕੱਤੀ ਪੌੜੀਆਂ ਹਨ। ਇਸ ਵਿੱਚ ਪਹਿਲੇ ਛੇ ਗੁਰੂਆਂ ਦੀ ਸਿੱਖਾਂ ਦਾ ਵੇਰਵਾ ਹੈ। ਠੀਕ ਹੈ ਜੀ, ਪਹਿਲੇ ਛੇ ਗੁਰੂਆਂ ਦੇ ਸਿੱਖਾਂ ਦਾ ਵੇਰਵਾ ਹੈ, ਪਹਿਲੇ ਛੇ ਗੁਰੂਆਂ ਦੇ ਸਿੱਖਾਂ ਦਾ ਵੇਰਵਾ ਹੈ ਗਿਆਰ੍ਹਵੀਂ ਵਾਰ ਦੇ ਵਿੱਚ। ਉਹ ਤੋਂ ਇਲਾਵਾ ਇਹ ਕੁਝ ਇੰਪੋਰਟੈਂਟ ਨੇ ਜੀ, ਇਹ ਤੋਂ ਬਾਅਦ ਮੈਂ ਅੱਗੇ ਵੀ ਆਉਂਗਾ।
ਕਿ ਚੌਵੀਵੀਂ ਵਾਰ ਦੇ ਵਿੱਚ ਪੱਚੀ ਪੌੜੀਆਂ ਨੇ ਤੇ ਇਸ ਵਿੱਚ ਗੁਰੂ ਸ਼ਬਦ ਹੀ ਗੁਰੂ ਮੂਰਤ ਹੈ, ਇਹਦੇ ਬਾਰੇ ਦੱਸਿਆ ਹੋਇਆ। ਗੁਰੂ ਸ਼ਬਦ ਹੀ ਗੁਰੂ ਮੂਰਤ ਹੈ, ਵੀ ਸ਼ਬਦ ਹੀ ਕੀ ਹੈ? ਗੁਰੂ ਹੈ। ਸਤਾਈਵੀਂ ਵਾਰ ਦੇ ਵਿੱਚ ਤੇਈ ਪੌੜੀਆਂ ਮਿਲਦੀਆਂ ਨੇ, ਇਹਦੇ ਵਿੱਚ ਗੁਰੂ ਚੇਲੇ ਦੇ ਪ੍ਰੇਮ ਦੀ ਗੱਲ ਕੀਤੀ ਗਈ ਹੈ। ਉਦਾਹਰਣ ਦੇ ਕੇ ਇਹਨਾਂ ਨੇ ਲੈਲਾ ਮਜਨੂ ਬਾਰੇ ਕਿਹਾ, ਜਿਵੇਂ ਲੈਲਾ ਮਜਨੂ ਦਾ ਪਿਆਰ ਹੁੰਦਾ ਉਵੇਂ ਗੁਰੂ ਚੇਲੇ ਦਾ ਪਿਆਰ ਹੋਣਾ ਚਾਹੀਦਾ। ਸੱਸੀ ਪੁੰਨੂ ਬਾਰੇ ਕਿਹਾ, ਠੀਕ ਹੈ ਜੀ, ਸੋਰਠ ਬੀਜਾ, ਹੀਰ ਰਾਂਝਾ, ਸੋਹਣੀ ਮਹੀਵਾਲ, ਪਰ ਮਿਰਜ਼ਾ ਸਾਹਿਬਾ ਦਾ ਜ਼ਿਕਰ ਨਹੀਂ ਮਿਲਦਾ। ਇਹ ਯਾਦ ਰੱਖਿਓ ਬਈ ਕਿ ਇਹਨਾਂ ਦੇ ਇਹ ਕਿਸੇ ਪੇਪਰ 'ਚ ਆਇਆ ਹੋਇਆ ਕਿ ਇਹਨਾਂ ਨੇ ਜਿਹੜੇ ਆਪਣੇ ਕੋਲੇ ਬਿੰਬ ਵਰਤਿਆ ਵੀ ਪਿਆਰ ਇਸ ਤਰੀਕੇ ਦਾ ਹੋਣਾ ਚਾਹੀਦਾ ਗੁਰੂ ਚੇਲੇ ਦਾ, ਉਹਦੇ ਵਿੱਚ ਮਿਰਜ਼ਾ ਸਾਹਿਬਾ ਦਾ ਜ਼ਿਕਰ ਨਹੀਂ ਮਿਲਦਾ, ਬਾਕੀਆਂ ਦਾ ਮਿਲਦਾ ਹੈ। ਛੱਤੀਵੀਂ ਵਾਰ ਦੇ ਵਿੱਚ ਇੱਕੀ ਪੌੜੀਆਂ ਹਨ, ਇਸ ਨੂੰ ਮੀਣਿਆਂ ਦੀ ਵਾਰ ਵੀ ਕਿਹਾ ਜਾਂਦਾ ਹੈ। ਤੁਹਾਨੂੰ ਪਤਾ ਹੈ ਮੀਣਾ ਸੰਪਰਦਾ ਕਿਸ ਨੇ ਚਲਾਈ ਸੀ? ਤਾਂ ਆਪਣੇ ਕੋਲੇ ਪ੍ਰਿਥੀ ਚੰਦ ਨੇ ਚਲਾਈ ਸੀ। ਤਾਂ ਪੇਪਰ 'ਚ ਜੇ ਕਦੇ ਆ ਜੇ ਕਿ ਮੀਣਿਆਂ ਦੀ ਵਾਰ ਕਿਸ ਨੂੰ ਕਿਹਾ ਜਾਂਦਾ ਹੈ, ਤਾਂ ਛੱਤੀਵੀਂ ਵਾਰ ਦੇ ਵਿੱਚ ਛੱਤੀਵੀਂ ਵਾਰ ਨੂੰ ਕਹਿੰਦਾ ਹੈ। ਉਨਤਾਲੀਵੀਂ ਵਾਰ 'ਚ ਵਾਰ 'ਚ ਇੱਕੀ ਪੌੜੀਆਂ ਨੇ। ਚਾਲੀਵੀਂ ਵਾਰ, ਹੁਣ ਕਈ ਇਤਿਹਾਸਕਾਰ ਇਹ ਤੇ ਸ਼ੰਸ਼ਾ ਕਰਦੇ ਨੇ ਜੀ ਜੋ ਚਾਲੀਵੀਂ ਵਾਰ ਹੈ ਉਹ ਇਹਨਾਂ ਦੀ ਹੈ ਹੀ ਨਹੀਂ। ਉਹ ਕਿਹਨਾਂ ਦੀ ਹੈ? ਇੱਕ ਭਾਈ ਗੁਰਦਾਸ ਜੀ ਹੋਰ ਹੋਏ ਨੇ, ਇੱਕ ਭਾਈ ਗੁਰਦਾਸ ਜੀ ਹੋਰ ਹੋਏ ਨੇ। ਕਿਹਨਾਂ ਦੇ ਟਾਈਮ ਤੇ ਹੋਏ ਨੇ? ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੇ ਉੱਤੇ ਹੋਏ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੇ ਉੱਤੇ ਹੋਏ ਨੇ। ਤਾਂ ਕਈ ਇਤਿਹਾਸਕਾਰ ਇਹ ਮੰਨਦੇ ਨੇ ਕਿ ਇਹ ਜਿਹੜੀ ਵਾਰ ਹੈ ਇਹ ਉਹਨਾਂ ਦੀ ਹੋ ਸਕਦੀ ਹੈ ਜਿਹੜੇ ਆਪਣੇ ਕੋਲ ਭਾਈ ਗੁਰਦਾਸ ਜੀ ਅੱਗੇ ਜਾ ਕੇ ਹੋਏ ਨੇ, ਠੀਕ ਹੈ ਜੀ। ਤੇ ਜਦੋਂ ਇਹਨਾਂ ਦਾ ਅੰਤ ਵਕਤ ਆਇਆ ਆਪਣੇ ਕੋਲੇ ਭਾਈ ਗੁਰਦਾਸ ਜੀ ਦਾ, ਤਾਂ ਇਹ ਆਪਣੇ ਕੋਲੇ ਕਿਹਨਾਂ ਦੇ ਟਾਈਮ ਤੇ ਸੀ? ਗੁਰੂ ਹਰਗੋਬਿੰਦ ਜੀ ਦੇ ਟਾਈਮ ਤੇ ਸੀਗੇ। ਇਹਨਾਂ ਨੇ ਜਪਜੀ ਸਾਹਿਬ ਤੇ ਸੁਖਮਨੀ ਸਾਹਿਬ ਦਾ ਪਾਠ ਕੀਤਾ ਤੇ ਗੁਰੂ ਹਰਗੋਬਿੰਦ ਜੀ ਨੂੰ ਕਹਿ ਕੇ ਆਪਣੇ ਲਈ ਕੋਈ ਵੀ ਸਮਾਧ ਵਗੈਰਾ ਜਾਂ ਕੋਈ ਵੀ ਸਥਾਨ ਨਹੀਂ ਬਣਵਾਇਆ। ਹੁਣ ਸੋਲਾਂ ਸੌ ਛੱਤੀ, ਹੁਣ ਮੈंने ਇੱਥੇ ਛੱਤੀ ਲਿਖਿਆ, ਕਈ ਇਤਿਹਾਸਕਾਰ ਇਹਨਾਂ ਦਾ ਸਮਾਂ ਕਾਲ ਅਲੱਗ-ਅਲੱਗ ਵੀ ਦੱਸਦੇ ਨੇ, ਤਾਂ ਮੈंने ਇੱਥੇ ਸਟਾਰ ਪਾਤਾ। ਮੋਸਟ ਐਪਰੋਪ੍ਰੀਏਟ ਤੁਹਾਨੂੰ ਸੋਲਾਂ ਸੌ ਛੱਤੀ ਹੀ ਮਿਲਦਾ ਹੈ ਕਿ ਇਹ ਜੋਤੀ ਜੋਤ ਜਾਂ ਸੱਚਖੰਡ ਕਦੋਂ ਗਏ, ਤਾਂ ਸੋਲਾਂ ਸੌ ਛੱਤੀ ਦੇ ਵਿੱਚ ਗਏ। ਤੁਹਾਨੂੰ ਮੈਂ ਪਹਿਲਾਂ ਵੀ ਕਰਾਇਆ ਸੀ, ਚਾਹੇ ਉਹ ਬਾਬਾ ਬੁੱਢਾ ਜੀ ਹੋਏ, ਚਾਹੇ ਉਹ ਬਾਬਾ ਬੁੱਢਾ ਜੀ ਹੋਏ, ਚਾਹੇ ਸ਼੍ਰੀ ਚੰਦ ਜੀ ਹੋਏ, ਚਾਹੇ ਆਪਣੇ ਕੋਲੇ ਭਾਈ ਗੁਰਦਾਸ ਜੀ ਹੋਏ, ਚਾਹੇ ਇਹਨਾਂ ਦੇ ਆਪਣੇ ਪੁੱਤਰ ਬਾਬਾ ਗੁਰਦਿੱਤ ਜੀ, ਇਹ ਸਾਰੇ ਅਕਾਲ ਚਲਾਣਾ ਕਦੋਂ ਕਰਕੇ ਗਏ? ਤਾਂ ਗੁਰੂ ਹਰਗੋਬਿੰਦ ਜੀ ਦੇ ਟਾਈਮ ਦੇ ਉੱਤੇ ਹੀ ਅਕਾਲ ਚਲਾਣਾ ਕਰਕੇ ਗਏ। ਹੁਣ ਆਪਾਂ ਗੱਲ ਕਰਾਂਗੇ ਇਹਨਾਂ ਦੀਆਂ ਵਾਰਾਂ ਦੇ ਉੱਤੇ, ਗੁਰੂ ਜੀ ਦੀਆਂ ਕੁਝ ਵਾਰਾਂ। ਸਭ ਤੋਂ ਪਹਿਲਾਂ ਪਹਿਲੀ ਵਾਰ, ਪਹਿਲੀ ਵਾਰ ਗੁਰਸਿੱਖੀ ਦੀ ਪ੍ਰਿਸ਼ਠ ਭੂਮੀ, ਇਤਿਹਾਸ ਅਤੇ ਮਹੱਤਵ ਦਾ ਗੁਣਗਾਨ ਕਰਦੀ ਹੈ। ਤੇ ਪਹਿਲੀ ਵਾਰ ਦੇ ਵਿੱਚ ਹੀ ਆਪਣੇ ਕੋਲੇ ਕਿਹਦੇ ਬਾਰੇ ਜ਼ਿਕਰ ਆਇਆ? ਤਾਂ ਗੁਰੂ ਨਾਨਕ ਦੇਵ ਜੀ ਬਾਰੇ। ਯਾਦ ਰੱਖਿਓ ਕਿ ਗੁਰੂ ਨਾਨਕ ਦੇਵ ਜੀ ਦਾ ਜ਼ਿਕਰ ਕਿਹਦੇ ਵਿੱਚ ਮਿਲਦਾ ਹੈ? ਤਾਂ ਪਹਿਲੀ ਵਾਰ ਦੇ ਵਿੱਚ ਹੀ ਤੁਹਾਨੂੰ ਮਿਲਦਾ ਹੈ। ਦੂਜੀ ਅਤੇ ਬਾਈਵੀਂ ਵਾਰ ਦੇ ਵਿੱਚ, ਇਹਨਾਂ ਦੋਵਾਂ ਵਾਰਾਂ ਵਿੱਚ ਪਾਰ ਬ੍ਰਹਮ ਦੀ ਵਿਆਪਕਤਾ, ਪ੍ਰਭੂ ਦੀ ਅਨੰਤਤਾ, ਸਰਵ ਸ਼ਕਤੀਮਾਨਤਾ, ਗੁਰਮੁਖ ਦੀ ਮਹਿਮਾ, ਸ੍ਰਿਸ਼ਟੀ ਤੇ ਪ੍ਰਭੂ ਦੇ ਸੰਬੰਧਾਂ ਬਾਰੇ ਦੱਸਿਆ ਗਿਆ ਹੈ। ਯਾਦ ਰੱਖਿਓ, ਦੂਜੀ ਅਤੇ ਬਾਈਵੀਂ ਵਾਰ ਦੇ ਵਿੱਚ ਇਹਨਾਂ ਨੇ ਇਹ ਚੀਜ਼ ਦੇ ਬਾਰੇ ਚਰਚਾ ਕੀਤੀ ਹੈ। ਤੀਜੀ ਵਾਰ ਦੇ ਵਿੱਚ ਗੁਰੂ ਅਤੇ ਸਿੱਖ ਦੇ ਇੱਕ ਦੂਜੇ ਦੇ ਵਿੱਚ ਅਭੇਦ ਹੋਣ ਬਾਰੇ ਦੱਸਿਆ ਹੈ ਵੀ ਇੱਕੋ ਹੀ ਗੁਰੂ, ਇੱਕੋ ਹੀ ਉਹਦਾ ਚੇਲਾ, ਵੀ ਗੁਰੂ ਸ਼ਿਸ਼ਾ ਇਕੱਠੇ ਹੀ ਹੁੰਦੇ ਹਨ। ਚੌਥੀ ਅਤੇ ਤੇਈਵੀਂ ਵਾਰ ਦੇ ਵਿੱਚ, ਦੋਵੇਂ ਵਾਰਾਂ ਵਿੱਚ ਦੱਸਿਆ ਗਿਆ ਹੈ ਕਿ ਪ੍ਰਭੂ ਦੀ ਦ੍ਰਿਸ਼ਟੀ ਵਿੱਚ ਸਾਰੇ ਬਰਾਬਰ ਹਨ। ਇਹ ਯਾਦ ਰੱਖਣਾ, ਯਾਦ ਰੱਖ ਲਿਓ ਬਈ, ਹਲਕੀ ਹਲਕੀ ਚੀਜ਼ ਮੈਂ ਦੱਸੀ ਹੈ। ਪੰਜਵੀਂ ਵਾਰ ਦੇ ਵਿੱਚ ਦੱਸਿਆ ਹੈ ਕਿ ਗੁਰਮੁਖ ਦੇ ਗੁਣਾਂ ਅਤੇ ਲੱਛਣਾਂ ਬਾਰੇ ਦੱਸਿਆ ਹੈ। ਗੁਰਮੁਖ ਦਾ ਮਤਲਬ ਜੋ ਰੱਬ ਨਾਲ ਜੁੜਿਆ ਹੋਇਆ ਹੈ। ਛੇਵੀਂ ਤੇ ਬਾਰ੍ਹਵੀਂ ਵਾਰ ਦੇ ਵਿੱਚ, ਇਹਨਾਂ ਦੋਵਾਂ ਵਾਰਾਂ ਵਿੱਚ ਗੁਰਮੁਖ ਵਿਅਕਤੀ ਦੀ ਦੈਨਿਕ ਮਰਿਆਦਾ, ਜਿਵੇਂ ਕਿ ਗੁਰਮੁਖ ਜੋ ਹੋਊਗਾ ਉਹ ਕੀ ਕਰੂਗਾ? ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੂਗਾ, ਸਾਧ ਸੰਗਤ ਵਿੱਚ ਹਾਜ਼ਰੀ ਲਾਊਗਾ, ਕੀਰਤਨ ਸਰਵਣ ਕਰੂਗਾ, ਮਤਲਬ ਸੁਣੂਗਾ, ਸ਼ਾਮ ਵਕਤ ਰਹਿਰਾਸ ਸਾਹਿਬ ਦਾ ਪਾਠ ਕਰੂਗਾ, ਰਾਤ ਸਮੇਂ ਕੀਰਤਨ ਸੋਹਲਾ ਆਦਿ ਬਾਰੇ ਦੱਸਿਆ ਹੈ ਵੀ ਉਹ ਸਾਰਾ ਕੁਝ ਕਰੂਗਾ ਜੋ ਗੁਰਮੁਖ ਹੈ। ਸੱਤਵੀਂ ਵਾਰ ਦੇ ਵਿੱਚ ਦੱਸਿਆ ਗਿਆ ਹੈ ਕਿ ਗੁਰਮੁਖ ਵਿਅਕਤੀ ਹਰ ਸਥਿਤੀ ਵਿੱਚ ਪ੍ਰਭੂ ਦੇ ਸਨਮੁਖ ਰਹਿੰਦਾ ਹੈ, ਮਤਲਬ ਕਿ ਰੱਬ ਦੇ ਨਾਲ ਜੁੜਿਆ ਰਹਿੰਦਾ ਹੈ, ਕੋਈ ਵੀ ਔਖਾ ਟਾਈਮ ਹੋਵੇ, ਸੌਖਾ ਟਾਈਮ ਹੋਵੇ। ਅੱਠਵੀਂ ਵਾਰ ਦੇ ਵਿੱਚ ਚੌਵੀ ਪੌੜੀਆਂ ਹਨ, ਠੀਕ ਹੈ, ਜਿਸ ਵਿੱਚ ਸਮਾਜਿਕ ਸੱਭਿਆਚਾਰ ਸਥਿਤੀਆਂ ਦਾ ਵਰਣਨ ਕੀਤਾ ਗਿਆ ਹੈ ਵੀ ਸਮਾਜ ਦੇ ਵਿੱਚ ਕਿੱਦਾਂ ਵਿਚਰਨਾ ਹੈ। ਨੌਵੀਂ ਵਾਰ ਦੇ ਵਿੱਚ ਗੁਰਸਿੱਖੀ ਨੂੰ ਧਾਰਨ ਕਰਨਾ ਅਤੇ ਨਿਭਾਉਣਾ ਕੋਈ ਸੌਖਾ ਕੰਮ ਨਹੀਂ। ਵਾਰ ਦੇ ਵਿੱਚ ਦੱਸਿਆ ਗਿਆ ਹੈ ਕਿ ਜੇ ਗੁਰਸਿੱਖ ਬਣਦੇ ਹੋ ਤਾਂ ਇਹ ਸੌਖਾ ਕੰਮ ਨਹੀਂ ਹੈਗਾ, ਬਹੁਤ ਆਪਣੇ ਕੋਲੇ ਕਠਿਨ ਪਰਿਸ਼ਰਮ ਕਰਨਾ ਪੈਂਦਾ ਹੈ। ਦਸਵੀਂ ਵਾਰ ਦੇ ਵਿੱਚ ਭਾਰਤੀ ਇਤਿਹਾਸ ਮਿਥਿਹਾਸ ਵਿੱਚ ਹੋਏ ਭਗਤਾਂ ਦੇ ਜੀਵਨ ਦੇ ਵੇਰਵਿਆਂ ਨੂੰ ਬਿਆਨ ਕੀਤਾ ਗਿਆ, ਮਤਲਬ ਕਿ ਜਿਹੜੇ ਭਗਤ ਹੋਏ ਨੇ ਉਹਨਾਂ ਦੇ ਜੀਵਨ ਨੂੰ ਬਿਆਨ ਕੀਤਾ ਗਿਆ ਹੈ। ਇਤਿਹਾਸ ਦਾ ਮਤਲਬ ਹੁੰਦਾ ਜੋ ਵਾਪਰਿਆ, ਮਿਥਿਹਾਸ ਦਾ ਮਤਲਬ ਹੁੰਦਾ ਜਿਹੜੇ ਚੀਜ਼ ਸੰਸ਼ਾ ਹੈ ਵੀ ਇਹ ਹੋ ਵੀ ਸਕਦਾ, ਇਹ ਰਾਜੇ ਮਤਲਬ ਕੋਈ ਇਹੋ ਜਿਹੀ ਘਟਨਾ ਜਿਹਤੇ ਯਕੀਨ ਨਹੀਂ ਆਉਂਦਾ, ਉਹਨੂੰ ਮਿਥਿਹਾਸ ਕਹਿ ਦਿੰਦੇ ਆਪਾਂ। ਇਸ ਵਾਰ ਵਿੱਚ ਗਿਆਰ੍ਹਵੀਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਜੀ ਸਾਹਿਬ ਦੇ ਪਿਆਰੇ ਸਿੱਖਾਂ ਬਾਰੇ ਜਾਣਕਾਰੀ ਦਿੱਤੀ ਹੈ। ਪਿਛਲੇ 'ਚ ਵੀ ਮੈਂ ਦੱਸਿਆ ਸੀਗਾ, ਹੁਣ ਵੀ ਗਿਆਰ੍ਹਵੀਂ ਵਾਰ ਦੇ ਵਿੱਚ ਕੀ ਆ ਆਪਣੇ ਕੋਲੇ ਪਹਿਲੇ ਛੇ ਗੁਰੂਆਂ ਦੇ ਪਿਆਰੇ ਸਿੱਖਾਂ ਬਾਰੇ ਜਾਣਕਾਰੀ ਦਿੱਤੀ ਹੈ। ਤੇਰ੍ਹਵੇਂ ਵਿੱਚ ਪ੍ਰਭੂ ਦੇ ਰਸ ਦੀ ਇੱਕ ਬੂੰਦ ਨਾਲ ਲੱਖਾਂ ਦਰਿਆਵਾਂ ਤੇ ਸਮੁੰਦਰਾਂ ਦੇ ਇਸ਼ਨਾਨ ਤੋਂ ਉਚੇਰੀ ਹੈ। ਇਹਦੇ ਵਿੱਚ ਵੀ ਮੈਂ ਦੱਸਿਆ ਹੈ ਕਿ ਜਿਹੜਾ ਰੱਬ ਹੈ, ਜਿਹੜਾ ਗੁਰੂ ਹੈ, ਉਹਦੀ ਮਤਲਬ ਇੱਕ ਜੇ ਤੁਹਾਨੂੰ ਆਪਾਂ ਨੂੰ ਕੁਝ ਗਿਆਨ ਦੇ ਰਿਹਾ, ਉਹ ਬਹੁਤ ਸਾਰੀਆਂ ਚੀਜ਼ਾਂ ਤੋਂ ਕੀ ਹੈ, ਉੱਪਰ ਹੈ। ਚੌਦ੍ਹਵੀਂ ਤੇ ਤੇਈਵੀਂ ਵਾਰ, ਤੀਹਵੀਂ ਵਾਰ, ਇਹਨਾਂ ਵਿੱਚ ਸੱਚ ਤੇ ਝੂਠ, ਨੈਤਿਕ ਕਦਰਾਂ ਕੀਮਤਾਂ ਦੇ ਗੁਣਾਂ ਦੋਸ਼ਾਂ ਬਾਰੇ ਵਿਚਾਰ ਕੀਤਾ ਗਿਆ ਹੈ। ਜੇ ਮੈਂ ਬਈ ਇਹਨਾਂ ਨੂੰ ਪੂਰੀਆਂ ਵਾਰਾਂ ਨੂੰ ਪੜ੍ਹਾਉਣ ਤੇ ਆਇਆ, ਸਾਰਾ ਦਿਨ ਲੰਘ ਜੂਗਾ ਜੀ, ਕਿਉਂਕਿ ਇਹਨਾਂ ਦੀ ਵਿਆਖਿਆ ਵਗੈਰਾ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਪਰ ਕੋਸ਼ਿਸ਼ ਕਰੋ ਕਿ ਤੁਸੀਂ ਆਪ ਹੀ ਇਹਨਾਂ ਨੂੰ ਆਰਾਮ ਨਾਲ ਪੜ੍ਹਿਓ, ਸਿੱਖਣ ਦੇ ਲਈ, ਪੇਪਰ ਦੇ ਲਈ ਨਹੀਂ। ਪੰਦਰਵੀਂ ਵਾਰ ਤੇ ਸੋਲ੍ਹਵੀਂ ਵਾਰ ਦੇ ਵਿੱਚ ਮਨੁੱਖੀ ਜੂਨ ਨੂੰ ਸਭ ਜੂਨਾਂ ਨਾਲੋਂ ਉੱਤਮ ਮੰਨਿਆ ਗਿਆ ਹੈ। ਸਾਡੇ ਦਾਦੀ ਜੀ ਕਹਿੰਦੇ ਸੀ ਕਿ ਇੱਕ ਆਦਮੀ ਹੀ ਹੈ, ਇੱਕ ਬੰਦਾ ਹੀ ਹੈ, ਇੱਕ ਮਨੁੱਖ ਹੀ ਹੈ ਜੋ ਰੱਬ ਦਾ ਨਾਮ ਲੈ ਸਕਦਾ ਹੈ, ਠੀਕ ਹੈ ਜੀ, ਕਿਉਂਕਿ ਬਾਕੀ ਸਾਰੇ ਜਾਨਵਰ ਰੱਬ ਦਾ ਨਾਮ ਨਹੀਂ ਲੈ ਸਕਦੇ, ਇੱਕ ਆਪਾਂ ਹੀ ਆ ਜੋ ਲੈ ਸਕਦਾ, ਤਾਂ ਰੱਬ ਦਾ ਨਾਮ ਲੈਣਾ ਚਾਹੀਦਾ। ਸਤਾਰ੍ਹਵੀਂ ਵਾਰ, ਇਹਦੇ ਵਿੱਚ ਮਨਮੁਖ ਦੀ ਦਸ਼ਾ ਨੂੰ ਖੂਹ ਦੇ ਡੱਡੂ ਨਾਲ ਤੁਲਨਾ ਕੀਤੀ ਗਈ ਹੈ। ਕਿਹੜੀ ਵਾਰ ਦੇ ਵਿੱਚ? ਸਤਾਰ੍ਹਵੀਂ ਵਾਰ ਦੇ ਵਿੱਚ। ਮੈਂ ਪਹਿਲਾਂ ਦੱਸਿਆ ਸੀ ਨਾ ਕਿ ਮਨਮੁਖ ਦੀ ਤੁਲਨਾ ਖੂਹ ਦੇ ਡੱਡੂ ਨਾਲ ਕੀਤੀ ਗਈ ਹੈ। ਅਠਾਰ੍ਹਵੀਂ ਵਾਰ ਦੇ ਵਿੱਚ ਕਾਦਰ ਅਤੇ ਕੁਦਰਤ ਦੇ ਆਪਸੀ ਸੰਬੰਧਾਂ ਬਾਰੇ ਚਰਚਾ ਕੀਤੀ ਹੈ। ਇਸ ਵਾਰ ਨੂੰ ਕੁਦਰਤ ਦੇ ਕਾਦਰ ਕੁਦਰਤ ਦੇ ਕਾਦਰ ਵੀ ਕਿਹਾ ਜਾਂਦਾ ਹੈ। ਇਸ ਵਾਰ ਨੂੰ ਕੁਦਰਤ ਦੇ ਕਾਦਰ ਦੀ ਵਾਰ ਵੀ ਕਿਹਾ ਜਾਂਦਾ ਹੈ, ਅਠਾਰ੍ਹਵੀਂ ਵਾਰ ਨੂੰ, ਠੀਕ ਹੈ ਜੀ।
ਅੱਗੇ ਆ ਗਿਆ ਉੱਨੀਵੀਂ ਵਾਰ। ਇਹ ਵਾਰ ਗੁਰਮੁਖ ਦੇ ਜਨਮ ਦੀ ਉਤਮਤਾ ਨੂੰ ਪੇਸ਼ ਕਰਦੀ ਹੈ। ਜਿਹੜਾ ਗੁਰਮੁਖ ਹੈ, ਰੱਬ ਦੇ ਨਾਲ ਜੁੜਿਆ ਹੈ, ਉਹਦੇ ਜਨਮ ਨੂੰ ਪੇਸ਼ ਕਰਦੀ ਹੈ। ਵੀਹਵੀਂ ਵਾਰ ਜੋ ਹੈ, ਇਸ ਵਿੱਚ ਸਾਰੇ ਸਤਿਗੁਰਾਂ ਵਿੱਚ ਇੱਕ ਹੀ ਜੋਤ ਦੇ ਪ੍ਰਚਲਿਤ ਹੋਣ ਬਾਰੇ ਦੱਸਿਆ ਗਿਆ ਹੈ। ਮਤਲਬ ਕੀ ਹੈ ਕਿ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਤੱਕ ਜੋਤ ਇੱਕੋ ਹੀ ਹੈ ਜੋ ਟਰਾਂਸਫਰ ਹੋਈ ਹੈ, ਉਹਦੇ ਬਾਰੇ ਦੱਸਿਆ ਗਿਆ। ਇੱਕੀਵੀਂ ਵਾਰ ਦੇ ਵਿੱਚ ਗੁਰਸਿੱਖੀ ਵਿੱਚ ਕੇਵਲ ਪ੍ਰੇਮ ਭਗਤ ਨੂੰ ਪ੍ਰਮਾਣ ਕੀਤਾ ਗਿਆ ਹੈ, ਤਾਂ ਪ੍ਰੇਮ ਨਾਲ ਰਹਿਣਾ ਚਾਹੀਦਾ ਹੈ, ਇਸ ਚੀਜ਼ ਨੂੰ ਪ੍ਰਮਾਣ ਕੀਤਾ ਗਿਆ ਹੈ। ਪੱਚੀਵੀਂ ਵਾਰ ਦੇ ਵਿੱਚ ਗੁਰਮੁਖਾਂ ਦੀ ਮਰਿਆਦਾ, ਸਾਧ ਸੰਗਤ ਦੇ ਪ੍ਰਤਾਪ ਅਤੇ ਨਿਮਰਤਾ ਦਾ ਗੁਣਗਾਨ ਕੀਤਾ ਗਿਆ ਹੈ, ਵੀ ਜਿਹੜਾ ਗੁਰਮੁਖ ਹੁੰਦਾ ਉਹ ਆਪਣੇ ਕੋਲੇ ਕਿੰਨਾ ਨਿਮਰ ਹੁੰਦਾ ਹੈ। ਛੱਬੀਵੀਂ ਵਾਰ ਦੇ ਵਿੱਚ ਕਈ ਪ੍ਰਕਾਰ ਦੇ ਵਿਸ਼ੇ, ਜਿਵੇਂ ਕਿ ਗੁਰੂ ਹੀ ਪਰਮੇਸ਼ਰ ਰੂਪ ਹੈ, ਗੁਰਮੁਖਾਂ ਦੇ ਪਰ ਉਪਕਾਰ, ਕਲਯੁਗ ਵਿੱਚ ਨਾਮ ਦੀ ਪ੍ਰਧਾਨਤਾ, ਨਿਮਰਤਾ, ਸੱਚ ਦੀ ਮਹਿਮਾ ਅਤੇ ਸਾਧ ਸੰਗਤ ਆਦਿ ਹਨ। ਇਹ ਆਪਣੇ ਕੋਲ ਛੱਬੀਵੀਂ ਵਾਰ ਹੈ ਜੀ, ਠੀਕ ਹੈ। ਸਤਾਈਵੀਂ ਵਾਰ ਗੁਰਸਿੱਖਾਂ ਦੀ ਸੱਚੀ ਪ੍ਰੀਤ ਨੂੰ ਲੈਲਾ ਮਜਨੂੰ ਸੱਸੀ ਪੁੰਨੂ ਦੀ ਪ੍ਰੀਤ ਨਾਲੋਂ ਸੱਚਾ ਮੰਨਿਆ ਗਿਆ ਹੈ। ਕਿੰਨਵੀਂ ਵਾਰ ਦੇ ਵਿੱਚ? ਸਤਾਈਵੀਂ ਵਾਰ ਦੇ ਵਿੱਚ। ਤੇ ਇਹਦੇ ਵਿੱਚ ਹੀ ਆਪਣੇ ਕੋਲੇ ਮਿਰਜ਼ਾ ਸਾਹਿਬਾ ਦਾ ਜ਼ਿਕਰ ਨਹੀਂ ਆਉਂਦਾ, ਇਹਨੂੰ ਯਾਦ ਰੱਖਣਾ, ਕਿਹਦਾ ਜ਼ਿਕਰ ਨਹੀਂ ਆਉਂਦਾ? ਤਾਂ ਮਿਰਜ਼ਾ ਸਾਹਿਬਾ ਦਾ ਜ਼ਿਕਰ ਨਹੀਂ ਆਉਂਦਾ। ਅਠਾਈਵੀਂ ਵਾਰ ਦੇ ਵਿੱਚ ਗੁਰਸਿੱਖੀ ਦਾ ਕਠਿਨ ਮਾਰਗ, ਨਿਸ਼ਕਾਮ ਸੇਵਾ, ਗੁਰੂ ਦੀ ਸ਼ਕਤੀ, ਆਤਮ ਸੁਖ, ਨਿਮਰਤਾ ਆਦਿ ਵਿਸ਼ੇ ਆਏ ਹਨ। ਬਈ ਇਹ ਨਾਮ ਤੁਹਾਨੂੰ ਪਤਾ ਹੀ ਹੈ, ਪੰਜਾਬੀ ਦੇ ਵਿੱਚ ਲਿਖੇ ਹੋਏ ਨੇ, ਇੱਕ ਵਾਰੀ ਜ਼ਰੂਰ ਪੜ੍ਹ ਲਿਓ ਇਹਨੂੰ, ਠੀਕ ਹੈ। ਉਨਤਾਲੀਵੀਂ ਉਨੱਤੀਵੀਂ ਵਾਰ ਕਹਿੰਦੀ ਹੈ, ਇਸ ਵਿੱਚ ਸਾਧ ਸੰਗਤ, ਗੁਰਸਿੱਖੀ, ਸਹਿਜ ਪਦ, ਜਾਪ, ਮਨ ਜੀਤੇ ਜਗ ਜੀਤੇ ਅਤੇ ਗੁਰੂ ਵਡਿਆਈ ਆਦਿ ਵਿਸ਼ੇ ਆਏ ਹਨ, ਵੀ ਗੁਰੂ ਬਾਰੇ ਹੀ ਦੱਸਿਆ ਹੈ। ਇਕੱਤੀਵੀਂ ਵਾਰ ਵਿੱਚ ਗਿਆਨੀ ਅਤੇ ਅਗਿਆਨੀ ਦੇ ਗੁਣ ਲੱਛਣ ਦੱਸੇ ਨੇ, ਵੀ ਜਿਹੜਾ ਗਿਆਨੀ ਹੁੰਦਾ ਉਹਦੇ ਕੀ ਲੱਛਣ ਹੁੰਦੇ ਨੇ, ਅਗਿਆਨੀ ਦੇ ਕੀ ਲੱਛਣ ਹੁੰਦੇ ਹਨ। ਬੱਤੀਵੀਂ ਵਾਰ ਦੇ ਵਿੱਚ ਮਨੁੱਖ ਦੇ ਪ੍ਰਕਰਨ ਬਾਰੇ ਦੱਸਿਆ ਹੈ, ਠੀਕ ਹੈ ਜੀ। ਤੇਤੀਵੀਂ ਵਾਰ ਦੇ ਵਿੱਚ ਕਈ ਤਰ੍ਹਾਂ ਦੇ ਵਿਸ਼ੇ ਆਏ ਹਨ, ਜਿਵੇਂ ਕਿ ਗੁਰਮੁਖ, ਮਨਮੁਖ, ਵਿਭਚਾਰਨ ਇਸਤਰੀ, ਵਿਭਚਾਰਨ ਇਸਤਰੀ ਮਤਲਬ ਚੰਗੀ ਇਸਤਰੀ ਜਿਹੜੀ ਨਹੀਂ ਹੁੰਦੀ, ਦਵੈਤ ਭਾਵ ਅਤੇ ਗੁਰਸਿੱਖੀ ਦਾ ਮਹੱਤਵ, ਇਹ ਸਾਰਾ ਕੁਝ ਆਇਆ ਹੈ। ਚੌਂਤੀਵੀਂ ਤੇ ਛੱਤੀਵੀਂ ਵਾਰ ਦੇ ਵਿੱਚ ਮਨਮੁਖ ਅਥਵਾ ਬੇਮੁਖ ਦੀ ਤਰਸਯੋਗ ਅਤੇ ਘਿਨਾਉਣੀ ਸਥਿਤੀ ਨੂੰ ਬਿਆਨ ਕੀਤਾ ਗਿਆ ਹੈ। ਮੀਣਾ ਸ਼ਬਦ ਬੇਮੁਖ ਵਿਅਕਤੀ ਲਈ ਹੀ ਵਰਤਿਆ ਜਾਂਦਾ ਹੈ। ਹੁਣੀ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਮਨਮੁਖ ਦਾ ਮਤਲਬ ਉਹ ਹੁੰਦਾ ਜੋ ਗੁਰੂ ਨਾਲ ਨਹੀਂ ਜੁੜਿਆ ਹੋਇਆ, ਆਪਣੇ ਹੀ ਮਤਲਬ ਧਰਤੀ ਤੇ ਜੋ ਉਹਨੂੰ ਦਿਖ ਰਿਹਾ ਬਸ ਉਹਦੇ ਵਿੱਚ ਹੀ ਉਹ ਖੁਸ਼ ਹੈ, ਤਾਂ ਉਹਦੇ ਬਾਰੇ ਦੱਸਿਆ ਵੀ ਉਹ ਕਿੰਨਾ, ਉਹਦੀ ਹਾਲਤ ਕਿੰਨੀ ਦਇਨੀ ਹੋ ਜਾਂਦੀ ਹੈ। ਪੈਂਤੀਵੀਂ ਵਾਰ ਦੇ ਵਿੱਚ ਪੂਜਾ ਦਾ ਖਾਣ ਵਾਲਿਆਂ ਦੀ ਗੱਲ ਕੀਤੀ ਗਈ ਹੈ। ਇਸ ਵਾਰ ਨੂੰ ਨਿੰਦਕਾਂ ਅਤੇ ਅਕ੍ਰਿਤਕਾਂ ਦੀ ਵਾਰ ਵੀ ਕਿਹਾ ਜਾਂਦਾ ਹੈ। ਪੂਜਾ ਦਾ ਖਾਣ ਵਾਲਿਆਂ ਨੂੰ ਮਤਲਬ ਜੋ ਪੂਜਾ ਪਾਠ ਕਰਕੇ ਖਾਂਦੇ ਨੇ ਉਹਨਾਂ ਬਾਰੇ ਕਿਹਾ ਗਿਆ ਹੈ। ਸੈਂਤੀਵੀਂ ਵਾਰ ਦੇ ਵਿੱਚ ਆਪਣੇ ਕੋਲੇ ਕੀ ਹੈ? ਪ੍ਰਭੂ ਦੇ ਚੋਜ਼ ਮਤਲਬ ਪ੍ਰਭੂ ਦੇ ਕੰਮਕਾਰ ਕਾਂਡ, ਉਸ ਦੀ ਵਿਚਿੱਤਰ ਰਚਨਾ, ਮਾਨਸ ਜਨਮ ਦੀ ਦੁਰਲਭਤਾ, ਵੀ ਜਿਹੜਾ ਇਨਸਾਨ ਜਨਮ ਹੈ ਉਹ ਬਹੁਤ ਔਖਾ ਮਿਲਦਾ, ਬਾਲ ਅਵਸਥਾ, ਮਾਤਾ ਦੇ ਉਪਕਾਰ, ਸੰਸਾਰਿਕ ਝਮੇਲੇ ਅਤੇ ਮਨਮੁਖ ਆਦਿ ਵਿਸ਼ੇ ਆਉਂਦੇ ਹਨ। ਅਠੱਤੀਵੀਂ ਵਾਰ ਦੇ ਵਿੱਚ ਭਾਈ ਗੁਰਦਾਸ ਜੀ ਅਨੁਸਾਰ ਗੁਰਸਿੱਖ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਤੋਂ ਕੀ ਰਹਿੰਦਾ ਹੈ? ਦੂਰ ਰਹਿੰਦਾ ਹੈ, ਜਿਹੜਾ ਆਪਣੇ ਕੋਲੇ ਗੁਰਮੁਖ ਹੁੰਦਾ ਹੈ। ਉਨਤਾਲੀਵੀਂ ਵਾਰ ਜੋ ਹੈ ਪੰਜੇ ਸਤਿਗੁਰ ਨਾਨਕ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਤੱਕ ਪ੍ਰਭੂ ਦਾ ਸਰੂਪ, ਸੱਚਾ ਜੀਵਨ, ਉੱਚਾ ਸੁੱਚਾ ਪ੍ਰੇਮ ਰਸ ਨੂੰ ਕੋਈ ਵਿਰਲਾ ਪੀਂਦਾ ਹੈ ਆਦਿ ਇਹਦੇ ਬਾਰੇ ਦੱਸਿਆ ਗਿਆ ਹੈ। ਚਾਲੀਵੀਂ ਵਾਰ ਦੇ ਵਿੱਚ ਸਤਸੰਗ ਦੀ ਮਹਿਮਾ, ਸਤਿਗੁਰ ਦੀ ਸ਼੍ਰੇਸ਼ਠਤਾ, ਭਗਤੀ ਸਿਮਰਨ ਤੇ ਫੋਕਟ ਕਰਮਾਂ ਦੀ ਨਿਖੇਧੀ ਆਦਿ ਕੀਤੀ ਗਈ ਹੈ ਤੇ ਇਹ ਚਾਲੀਵੀਂ ਵਾਰ ਹੈ, ਇਹ ਕਈ ਇਤਿਹਾਸਕਾਰ ਇਹਨਾਂ ਦੀ ਨਹੀਂ ਮੰਨਦੇ। ਠੀਕ ਹੈ ਜੀ। ਚਲੋ, ਇਹ ਸੀਗੇ ਆਪਣੇ ਕੋਲੇ ਭਾਈ ਗੁਰਦਾਸ ਜੀ ਦੇ ਬਾਰੇ ਥਿਊਰੀ। ਹੁਣ ਆਪਾਂ ਆਵਾਂਗੇ ਭਾਈ ਗੁਰਦਾਸ ਜੀ ਦੇ ਬਾਰੇ ਜੋ ਆਪਾਂ ਕੀ ਕਰਾਂਗੇ, ਐਮਸੀਕਿਊ ਕਰਾਂਗੇ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਠੀਕ ਹੈ ਜੀ, ਭਾਈ ਗੁਰਦਾਸ ਜੀ ਦੇ ਜੋ ਐਮਸੀਕਿਊ ਆਉਣਗੇ। ਚੱਲੀਏ ਜੀ ਅੱਗੇ। ਹਾਂ, ਚਲੋ, ਪਹਿਲਾ ਐਮਸੀਕਿਊ ਆਪਣੇ ਕੋਲੇ ਕੀ ਕਹਿੰਦਾ? ਭਾਈ ਗੁਰਦਾਸ ਜੀ ਦਾ ਜਨਮ ਕਦੋਂ ਹੋਇਆ ਸੀ? ਤਾਂ ਦੇਖੋ, ਇੱਥੇ ਕਈ ਆਪਸ਼ਨਸ ਨੇ, ਤਾਂ ਅਕੋਰਡਿੰਗ ਟੂ ਆਪਸ਼ਨ ਤੁਸੀਂ ਲਗਾਓਗੇ ਪੰਦਰਾਂ ਸੌ ਤਰਤਾਲੀ। ਮੈਂ ਬਾਰ-ਬਾਰ ਕਹਿ ਰਿਹਾ ਕਿ ਇੱਧਰ ਉੱਧਰ ਹੋ ਜਾਂਦੀਆਂ ਨੇ, ਠੀਕ ਹੈ, ਅਲੱਗ-ਅਲੱਗ ਇਤਿਹਾਸਕਾਰਾਂ ਨੇ ਅਲੱਗ-ਅਲੱਗ ਤਰੀਕੇ ਆ, ਪਰ ਤੁਸੀਂ ਕੀ ਲਗਾਓਗੇ? ਪੰਦਰਾਂ ਸੌ ਤਰਤਾਲੀ। ਭਾਈ ਗੁਰਦਾਸ ਜੀ ਦਾ ਜਨਮ ਸਥਾਨ ਕੀ ਹੈ? ਤਾਂ ਆਪਾਂ ਕਰਕੇ ਹਟਿਆ ਬਾਸਰਕੇ। ਇਹੀ ਜਨਮ ਸਥਾਨ ਸੀ ਤੀਜੇ ਗੁਰੂ ਸਾਹਿਬਾਨ ਦਾ, ਗੁਰੂ ਅਮਰਦਾਸ ਜੀ ਦਾ। ਕਿਹਦਾ? ਗੁਰੂ ਅਮਰਦਾਸ ਜੀ ਦਾ। ਠੀਕ ਹੈ। ਭਾਈ ਗੁਰਦਾਸ ਜੀ ਦੀਆਂ ਕਿੰਨੀਆਂ ਵਾਰਾਂ ਹਨ? ਦਸ, ਇੱਕੀ, ਬਾਈ ਜਾਂ ਉਨਤਾਲੀ। ਹੁਣ ਤੁਹਾਨੂੰ ਸਭ ਨੂੰ ਪਤਾ ਹੈ ਕਿ ਇੱਥੇ ਉਨਤਾਲੀ ਆਪਸ਼ਨ ਹੈ, ਤਾਂ ਤੁਸੀਂ ਕੀ ਲਗਾਓਗੇ? ਉਨਤਾਲੀ ਵਾਰਾਂ ਹਨ ਭਾਈ ਗੁਰਦਾਸ ਜੀ ਦੀਆਂ। ਭਾਈ ਗੁਰਦਾਸ ਜੀ ਦਾ ਗੁਰੂ ਅਮਰਦਾਸ ਜੀ ਨਾਲ ਕੀ ਰਿਸ਼ਤਾ ਸੀ? ਹਾਂਜੀ, ਦੱਸੋ ਬਈ, ਭਾਈ ਗੁਰਦਾਸ ਜੀ ਦਾ ਗੁਰੂ ਅਮਰਦਾਸ ਜੀ ਦੇ ਨਾਲ ਕੀ ਰਿਸ਼ਤਾ ਸੀ? ਤਾਂ ਗੁਰੂ ਅਮਰਦਾਸ ਜੀ ਦੇ ਉਹ ਕੀ ਲੱਗਦੇ ਸੀ? ਭਤੀਜੇ ਲੱਗਦੇ ਸੀਗੇ। ਠੀਕ ਹੈ ਜੀ, ਗੁਰੂ ਅਮਰਦਾਸ ਜੀ ਦੇ ਭਤੀਜੇ ਲੱਗਦੇ ਸੀ। ਭਾਈ ਗੁਰਦਾਸ ਜੀ ਕਿੰਨੇ ਗੁਰੂਆਂ ਦੇ ਸਮਕਾਲੀ ਰਹੇ? ਤਾਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਆਪਣੇ ਕੋਲੇ ਤੀਜੇ ਗੁਰੂ, ਚੌਥੇ ਗੁਰੂ, ਪੰਜਵੇਂ ਗੁਰੂ, ਛੇਵੇਂ ਗੁਰੂ, ਤਾਂ ਚਾਰ ਗੁਰੂਆਂ ਦੇ ਕੀ ਰਹੇ? ਉਹ ਸਮਕਾਲੀ ਰਹੇ ਸੀ। ਯਾਦ ਰੱਖਿਓ, ਭਾਈ ਗੁਰਦਾਸ ਜੀ ਕਿਹੜੇ ਗੁਰੂ ਸਾਹਿਬਾਨਾਂ ਦੇ ਸਮਕਾਲੀ ਰਹੇ? ਤਾਂ ਹੁਣੀ ਕਰਕੇ ਹਟਿਆ, ਗੁਰੂ ਅਮਰਦਾਸ ਜੀ ਦੇ ਸੀਗੇ, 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 ਸੀਗੇ। ਤਾਂ option D, option D is the right answer. Shri Guru Granth Sahib ji ਨੂੰ ਨੂਬ ਲਿਖਣ ਦਾ ਕਾਰਜ ਕਿਸ ਨੇ ਕੀਤਾ? ਠੀਕ ਹੈ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖਣ ਦਾ ਕਾਰਜ ਕਿਹਨਾਂ ਨੇ ਕੀਤਾ? ਤਾਂ ਭਾਈ ਗੁਰਦਾਸ ਜੀ ਨੇ ਕੀਤਾ। ਤੁਹਾਨੂੰ ਸਭ ਨੂੰ ਪਤਾ ਹੈ, ਰਾਮਸਰ ਦਰਿਆ ਦੇ ਕੰਢੇ, ਰਾਮਸਰ ਦਰਿਆ ਦੇ ਕੰਢੇ ਤੇ ਕੀਤਾ ਸੀ। ਠੀਕ ਹੈ ਜੀ, ਭਾਈ ਗੁਰਦਾਸ ਜੀ ਨੇ। ਓਕੇ, ਇਹ ਤਾਂ ਆਪਾਂ ਨੂੰ ਪਤਾ ਹੀ ਹੈ। ਭਾਈ ਗੁਰਦਾਸ ਜੀ ਨੇ ਕਿੰਨੇ ਕਵਿਤ ਅਤੇ ਸਵਈਏ ਲਿਖੇ? ਹੁਣ ਤੁਹਾਨੂੰ ਪਤਾ ਹੈ ਕਿ ਇੱਥੇ ਬਾਈ ਆਪਸ਼ਨ ਆਪਾਂ ਚੱਕਾਂਗੇ ਸੋਲਾਂ ਸੌ ਪਚੱਤਰ। ਠੀਕ ਹੈ ਜੀ, ਸੋਲਾਂ ਸੌ ਪਚੱਤਰ ਜੋ ਐਟ ਲਾਸਟ ਆਪਾਂ ਨੂੰ ਮਿਲ ਰਹੇ ਨੇ। ਇਹ ਵੀ ਤੁਹਾਨੂੰ ਇੱਧਰ ਉੱਧਰ ਬਈ ਕਈ ਕਿਤੇ ਕਿਤੇ ਤੁਹਾਨੂੰ ਛੇ ਸੌ ਵੀ ਮਿਲ ਜਾਂਦਾ, ਕਿਤੇ ਕਿਤੇ ਛੇ ਸੌ ਵੀ ਮਿਲ ਜਾਂਦਾ। ਤਾਂ ਅਕੋਰਡਿੰਗ ਟੂ ਆਪਸ਼ਨ ਤੁਸੀਂ ਦੇਖ ਲਓਗੇ ਵੀ ਉਹ ਨੌ ਸੌ ਨਹੀਂ, ਇੱਕ ਸੌ ਤੀਹ ਨਹੀਂ ਤਾਂ ਇੱਕ ਸੌ ਛਿਹੱਤਰ ਨਹੀਂ। ਤਾਂ ਬਾਈ ਚਾਂਸ ਬਾਈ ਚਾਂਸ ਕਦੇ ਇਹੋ ਜਿਹਾ ਆ ਜੇ, ਕਈ ਕਿਤਾਬਾਂ ਛਾਪਦੀਆਂ ਨੇ, ਤਾਂ ਤੁਸੀਂ ਇਹਨੂੰ ਬਾਈ ਆਪਸ਼ਨ ਹੀ ਚੱਕੋਗੇ। ਭਾਈ ਗੁਰਦਾਸ ਜੀ ਨੇ ਕਵਿਤ ਅਤੇ ਸਵਈਏ ਕਿਸ ਭਾਸ਼ਾ ਵਿੱਚ ਲਿਖੇ? ਤਾਂ ਜਿਹੜੇ ਕਵਿਤ ਅਤੇ ਸਵਈਏ ਲਿਖੇ ਗਏ ਨੇ, ਉਹ ਕਿਸ ਭਾਸ਼ਾ 'ਚ ਲਿਖੇ ਗਏ ਨੇ? ਤਾਂ ਕਵਿਤ ਅਤੇ ਸਵਈਏ ਇਹਨਾਂ ਨੇ ਲਿਖੇ ਨੇ ਬ੍ਰਿਜ ਭਾਸ਼ਾ ਦੇ ਵਿੱਚ। ਜੇ ਵਾਰਾਂ ਦੀ ਗੱਲ ਕਰਦਾ, ਵਾਰਾਂ ਇਹਨਾਂ ਨੇ ਪੰਜਾਬੀ 'ਚ ਲਿਖੀਆਂ ਨੇ। ਠੀਕ ਹੈ ਜੀ। ਭਾਈ ਗੁਰਦਾਸ ਜੀ ਦੀਆਂ ਸਭ ਤੋਂ ਮਹੱਤਵਪੂਰਨ ਵਾਰਾਂ ਕਿਹੜੀਆਂ ਨੇ? ਤਾਂ ਸਭ ਤੋਂ ਮਹੱਤਵਪੂਰਨ ਪਹਿਲੀ ਅਤੇ ਗਿਆਰ੍ਹਵੀਂ ਹੈ, ਤਾਂ ਆਪਸ਼ਨ ਏ ਅਤੇ ਬੀ। ਯਾਦ ਰੱਖਿਓ, ਕਿਹੜੀ ਹੈ? ਪਹਿਲੀ ਅਤੇ ਗਿਆਰ੍ਹਵੀਂ। ਕਿਸ ਵਾਰ ਵਿੱਚ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਜੀ ਦੇ ਪ੍ਰਿਯ ਸਿੱਖਾਂ ਬਾਰੇ ਦੱਸਿਆ ਗਿਆ ਹੈ? ਨੌਵੀਂ, ਦਸਵੀਂ, ਗਿਆਰ੍ਹਵੀਂ ਜਾਂ ਤੇਰ੍ਹਵੀਂ? ਤਾਂ ਕਿਹਦੇ ਵਿੱਚ ਆਪਣੇ ਕੋਲੇ ਉਹਨਾਂ ਦੇ ਸਿੱਖਾਂ ਦੇ ਬਾਰੇ ਦੱਸਿਆ ਗਿਆ ਹੈ? ਤਾਂ ਗਿਆਰ੍ਹਵੀਂ ਵਾਰ ਦੇ ਵਿੱਚ ਦੱਸਿਆ ਗਿਆ ਹੈ ਗੁਰੂ ਜੀ ਦੇ ਪ੍ਰਿਯ ਸਿੱਖਾਂ ਦੇ ਬਾਰੇ, ਜਿਹੜੇ ਆਪਣੇ ਕੋਲ ਉਹਨਾਂ ਦੇ ਵਧੀਆ ਚੇਲੇ ਰਹੇ। ਗੁਰਸਿੱਖਾਂ ਦੇ ਨਾਵਾਂ ਅਤੇ ਉਹਨਾਂ ਦੀ ਜਾਤ ਤੇ ਗੋਤਾਂ ਦਾ ਵੇਰਵਾ ਕਿਸ ਦੇ ਵਿੱਚ ਮਿਲਦਾ ਹੈ? ਦੱਸੋ ਬਈ, ਇਹ ਵੀ ਕਿਹਦੇ ਵਿੱਚ ਮਿਲਦਾ ਹੈ? ਆਪਸ਼ਨ ਸੀ, ਗਿਆਰ੍ਹਵੀਂ ਵਾਰ ਦੇ ਵਿੱਚ ਮਿਲਦਾ ਹੈ ਗੁਰਸਿੱਖਾਂ ਦੇ ਨਾਵਾਂ ਅਤੇ ਉਹਨਾਂ ਦੇ ਜਾਤ ਤੇ ਗੋਤਾਂ ਦਾ ਵੇਰਵਾ। ਠੀਕ ਹੈ ਜੀ, ਅੱਗੇ ਆ ਜਾਓ। ਗੁਰੂ ਨਾਨਕ ਦੇਵ ਜੀ ਦੇ ਜੀਵਨ ਸੰਬੰਧੀ ਆਪਾਂ ਕਰਕੇ ਹਟਿਆ। ਇਹ ਇੰਪੋਰਟੈਂਟ ਕੁਐਸਚਨ ਹੈ ਕਿ ਆਪਸ਼ਨ ਫਸਟ, ਪਹਿਲੀ ਵਾਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਆਪਣੇ ਕੋਲੇ ਮਿਲਦਾ ਹੈ। ਕਿਸ ਵਾਰ ਵਿੱਚ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ ਕਿ ਗੁਰਸਿੱਖੀ ਧਾਰਨ ਕਰਨਾ ਅਤੇ ਨਿਭਾਉਣਾ ਕੋਈ ਸੌਖਾ ਕੰਮ ਨਹੀਂ ਹੈ? ਇਹ ਵੀ ਆਪਾਂ ਹੁਣੀ ਕਰਕੇ ਹਟਿਆ। ਤਾਂ ਕਿੰਨਵੀਂ ਵਾਰ ਦੇ ਵਿੱਚ ਇਹ? ਨੌਵੀਂ ਵਾਰ ਦੇ ਵਿੱਚ ਮਿਲਦਾ ਹੈ ਕਿ ਗੁਰਸਿੱਖੀ ਕੋਈ ਸੌਖਾ ਕੰਮ ਨਹੀਂ ਹੈ। ਭਾਈ ਗੁਰਦਾਸ ਜੀ ਕਿਸ ਵਾਰ ਵਿੱਚ ਨੀਵੀਂ ਕੁਲ ਦੇ ਭਗਤਾਂ ਨਾਮਦੇਵ, ਕਬੀਰ, ਰਵਿਦਾਸ ਦਾ ਜ਼ਿਕਰ ਕੀਤਾ ਹੈ? ਦੱਸੋ ਬਈ, ਕਿਹਦੇ ਵਿੱਚ ਕੀਤਾ ਹੈ? ਤਾਂ ਆਪਣੇ ਕੋਲੇ ਪੰਦਰਵੀਂ ਤੇ ਸੋਲ੍ਹਵੀਂ ਦੇ ਵਿੱਚ ਕੀਤਾ ਹੈ। ਪੰਦਰਵੀਂ ਅਤੇ ਸੋਲ੍ਹਵੀਂ ਵਾਰ ਦੇ ਵਿੱਚ ਇਹਨਾਂ ਨੇ ਜ਼ਿਕਰ ਕੀਤਾ ਹੈ, ਜੋ ਆਪਣੇ ਕੋਲੇ ਭਗਤ ਹੋਏ ਹਨ। ਭਾਈ ਗੁਰਦਾਸ ਜੀ ਨੇ ਕਿਸ ਵਾਰ ਵਿੱਚ ਕਿਹਾ ਹੈ ਕਿ ਗੁਰੂ ਸ਼ਬਦ ਹੀ ਗੁਰਮੂਰਤੀ ਹੈ? ਵੀ ਜਿਹੜਾ ਗੁਰੂ ਸ਼ਬਦ ਹੈ ਉਹੀ ਕੀ ਹੈ ਆਪਣੇ ਕੋਲੇ? ਗੁਰੂ ਮੂਰਤੀ ਹੈ, ਜਿਹਨੂੰ ਆਪਾਂ ਕਹਿੰਦੇ ਸ਼ਬਦ ਗੁਰੂ ਹੈ। ਤਾਂ ਚੌਵੀਵੀਂ ਵਾਰ ਦੇ ਵਿੱਚ ਕਿਹਾ ਹੈ, ਟਵੰਟੀ ਫੋਰਥ ਵਾਰ ਦੇ ਵਿੱਚ। ਭਾਈ ਗੁਰਦਾਸ ਜੀ ਨੇ ਵਾਰ ਵਿੱਚ ਗੁਰੂ ਸਿੱਖਾਂ ਦੀ ਸੱਚੀ ਪ੍ਰੀਤ ਨੂੰ ਲੈਲਾ ਮਜਨੂ, ਸੱਸੀ ਪੁੰਨੂ ਤੇ ਪ੍ਰੀਤ ਨਾਲੋਂ ਸੱਚੀ ਕਹਿੰਦੇ ਹਨ। ਦੱਸੋ ਵੀ ਕਿਹਦੇ ਵਿੱਚ ਕਹਿੰਦੇ ਹਨ, ਕਿਹਦੇ ਵਿੱਚ ਕਿਹਾ ਜਾਂਦਾ ਹੈ? ਤਾਂ ਸੱਸੀ ਪੁੰਨੂ, ਲੈਲਾ ਮਜਨੂ ਦਾ ਜ਼ਿਕਰ ਕਿਹਦੇ ਵਿੱਚ ਆਇਆ ਹੈ? ਤਾਂ ਸਤਾਈਵੀਂ ਵਾਰ ਦੇ ਵਿੱਚ ਆਇਆ ਹੈ। ਇਹ ਯਾਦ ਰੱਖਣਾ ਬਈ, ਇਹ ਕਿਸੇ ਵੀ ਪੇਪਰ 'ਚ ਤੁਹਾਨੂੰ ਕੁਐਸਚਨ ਆ ਸਕਦਾ ਹੈ। ਭਾਈ ਗੁਰਦਾਸ ਜੀ ਗੁਰੂ ਦੀ ਵਡਿਆਈ ਕਿਸ ਵਾਰ ਵਿੱਚ ਕਰਦੇ ਹਨ? ਭਾਈ ਗੁਰਦਾਸ ਜੀ ਜੋ ਗੁਰੂ ਦੀ ਵਡਿਆਈ ਹੈ ਉਹ ਕਿਸ ਵਾਰ ਦੇ ਵਿੱਚ ਕਰਦੇ ਹਨ? ਦੱਸੋ ਬਈ, ਭਾਈ ਗੁਰਦਾਸ ਜੀ ਗੁਰੂ ਦੀ ਵਡਿਆਈ ਕਿਹਦੇ ਵਿੱਚ ਕਰਦੇ ਨੇ? ਤਾਂ ਉਨੱਤੀਵੀਂ ਵਾਰ ਦੇ ਵਿੱਚ ਕਰਦੇ ਹਨ। ਕਿੰਨਵੀਂ ਵਾਰ ਦੇ ਵਿੱਚ ਕਰਦੇ ਹਨ? ਟਵੰਟੀ ਨਾਈਨਥ ਵਾਰ ਦੇ ਵਿੱਚ ਕਰਦੇ ਹਨ। ਭਾਈ ਗੁਰਦਾਸ ਜੀ ਨੇ ਬੇਮੁਖ ਦੀ, ਬੇਮੁਖ ਮਤਲਬ ਮਨਮੁਖ, ਬੇਮੁਖ ਮਤਲਬ ਮਨਮੁਖ ਦੀ ਤਰਸਯੋਗ ਸਥਿਤੀ ਬਾਰੇ ਕਿਸ ਵਾਰ ਦੇ ਵਿੱਚ ਜ਼ਿਕਰ ਕੀਤਾ ਹੈ? ਤਾਂ ਚੌਂਤੀਵੀਂ ਅਤੇ ਛੱਬੀਵੀਂ ਵਾਰ ਦੇ ਵਿੱਚ, ਚੌਂਤੀਵੀਂ ਅਤੇ ਛੱਬੀਵੀਂ ਵਾਰ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਬੇਮੁਖ ਦੀ ਤਰਸਯੋਗ ਹਾਲਤ ਦੇ ਬਾਰੇ 'ਚ। ਠੀਕ ਹੈ ਜੀ, ਅੱਗੇ ਆ ਜਾਓ ਆਪਾਂ। ਮੀਣਾ ਸ਼ਬਦ ਲਈ ਕਿਸ ਲਈ ਵਰਤਿਆ ਗਿਆ? ਬੇਮੁਖ ਵਿਅਕਤੀ ਲਈ, ਗੁਰੂ ਲਈ, ਗੁਰੂ ਦੇ ਚੇਲੇ ਲਈ ਜਾਂ ਸਾਧ ਲਈ? ਓਬਵੀਅਸ ਜੀ ਗੱਲ ਹੈ, ਬੇਮੁਖ ਵਿਅਕਤੀ ਲਈ ਵਰਤਿਆ ਗਿਆ ਹੈ। ਮਾਤਾ ਦੇ ਉਪਕਾਰ ਨਾਲ ਸੰਬੰਧਿਤ ਵਾਰ ਕਿਹੜੀ ਹੈ? ਵੀ ਮਾਤਾ ਤੁਹਾਡੇ ਲਈ ਕਿੰਨਾ ਕੁਝ ਕਰਦੀ ਹੈ, ਤਾਂ ਉਹਦੇ ਲਈ ਕਿਹੜੀ ਵਾਰ ਹੈ? ਸੈਂਤੀਵੀਂ ਵਾਰ ਹੈ, ਥਰਟੀ ਸੈਵਨਥ ਵਾਰ ਹੈ ਮਾਤਾ ਦੇ ਉਪਕਾਰ ਦੇ ਲਈ। ਭਾਈ ਗੁਰਦਾਸ ਜੀ ਨੇ ਕਿਸ ਵਾਰ ਵਿੱਚ ਦੱਸਿਆ ਹੈ ਕਿ ਗੁਰਸਿੱਖ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਤੋਂ ਪਰੇ ਰਹਿੰਦਾ ਹੈ? ਅਠੱਤੀ, ਚੌਂਤੀ, ਸੈਂਤੀ ਜਾਂ ਗਿਆਰ੍ਹਵੀਂ? ਦੱਸੋ ਬਈ, ਤੁਸੀਂ ਨਾ ਕੀ ਕਰਨਾ ਹੁੰਦਾ, ਮੇਰੇ ਕਹਿਣ ਤੋਂ ਪਹਿਲਾਂ ਹੀ ਕੋਸ਼ਿਸ਼ ਕਰਿਆ ਕਰੋ ਕਿ ਤੁਹਾਡਾ ਆਨਸਰ ਲੱਗਿਆ ਹੋਵੇ, ਤੁਹਾਡਾ ਆਨਸਰ ਲੱਗਿਆ ਹੋਵੇ। ਤਾਂ ਬਿਲਕੁਲ ਹੁਣੀ ਆਪਾਂ ਕਰੀਏ ਅਠੱਤੀਵੀਂ ਵਾਰ, ਜਿਹੜਾ ਆਪਣੇ ਕੋਲੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਹੈ, ਉਹ ਤੋਂ ਕੀ ਹੈ, ਗੁਰਸਿੱਖ ਜੋ ਹੈ ਉਹ ਦੂਰ ਰਹਿੰਦਾ ਹੈ। ਪੰਜ ਸਤਿਗੁਰੂ ਗੁਰੂ ਨਾਨਕ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਤੱਕ ਪ੍ਰਭੂ ਦਾ ਸਰੂਪ ਸੰਬੰਧੀ ਕਿਸ ਵਾਰ ਦੇ ਵਿੱਚ ਹੈ? ਦੱਸੋ ਬਈ, ਕਿਸ ਵਾਰ ਦੇ ਵਿੱਚ ਹੈ? ਪੰਜ ਗੁਰੂਆਂ ਦਾ ਸਰੂਪ ਗੁਰੂ ਨਾਨਕ ਦੇਵ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਤੱਕ ਕਿਹਦੇ ਵਿੱਚ ਹੈ? ਤਾਂ ਉਨਤਾਲੀਵੀਂ ਵਾਰ ਦੇ ਵਿੱਚ ਹੈ, ਉਨਤਾਲੀਵੀਂ ਵਾਰ ਦੇ ਵਿੱਚ ਹੈ। ਕੋਸ਼ਿਸ਼ ਕਰੋ ਕਿ ਸਾਰੇ ਜਾਣੇ ਬਈ ਇਹ ਚੀਜ਼ਾਂ ਨੂੰ ਪੜ੍ਹ ਲਿਓ, ਠੀਕ ਹੈ। ਭਾਈ ਗੁਰਦਾਸ ਜੀ ਅਤੇ ਗੁਰੂ ਅਰਜਨ ਦੇਵ ਜੀ ਦੇ ਕੀ ਲੱਗਦੇ ਸਨ? ਭਾਈ ਗੁਰਦਾਸ ਜੀ ਗੁਰੂ ਅਰਜਨ ਦੇਵ ਜੀ ਦੇ ਕੀ ਲੱਗਦੇ ਸਨ? ਤਾਂ ਭਾਣਜੇ ਲੱਗਦੇ ਸਨ, ਯਾਦ ਰੱਖਿਓ ਬਈ। ਉਹ ਸੌਰੀ, ਭਾਈ ਗੁਰਦਾਸ ਜੀ ਨਹੀਂ ਜੀ, ਭਾਈ ਗੁਰਦਾਸ ਜੀ ਤਾਂ ਮਾਮਾ ਜੀ ਲੱਗਦੇ ਸੀਗੇ। ਭਾਈ ਗੁਰਦਾਸ ਜੀ ਕੀ ਲੱਗਦੇ ਸੀ? ਮਾਮਾ ਜੀ ਲੱਗਦੇ ਸੀਗੇ, ਠੀਕ ਹੈ। ਭਾਈ ਗੁਰਦਾਸ ਜੀ ਮਾਮਾ ਜੀ ਲੱਗਦੇ ਸੀ ਗੁਰੂ ਅਰਜਨ ਦੇਵ ਜੀ ਦਾ। ਤਾਂ ਆਪਸ਼ਨ ਕੀ ਆਊਗੀ? ਇੱਥੋਂ ਮਿਟੇ ਦਈਏ, ਤੁਸੀਂ ਕਨਫਿਊਜ਼ ਨਾ ਹੋ ਜਾਓ ਕਿਤੇ ਨਾ। ਹੁਣ ਠੀਕ ਹੈ, ਰੰਗ ਵੀ ਬਦਲ ਲੈਂਦੇ ਹਾਂ। ਚਲੋ, ਤਾਂ ਮਾਮਾ ਜੀ ਲੱਗਦੇ ਸੀ। ਭਾਈ ਗੁਰਦਾਸ ਜੀ ਗੁਰੂ ਅਮਰਦਾਸ ਜੀ ਦੇ ਕੀ ਲੱਗਦੇ ਸੀ? ਉਹਨਾਂ ਦੇ ਭਤੀਜੇ ਲੱਗਦੇ ਸੀ। ਉਹਨਾਂ ਦੇ ਕੀ ਲੱਗਦੇ ਸੀ? ਇਹ ਭਤੀਜੇ ਲੱਗਦੇ ਸੀ। ਭਾਈ ਗੁਰਦਾਸ ਜੀ ਨੇ ਕਿਸ ਰੂਪ ਵਿੱਚ ਬਾਣੀ ਰਚੀ? ਕਵਿੱਤ, ਸਵਈਏ, ਵਾਰਾਂ। ਤਾਂ ਇਹਨਾਂ ਨੇ ਸਾਰਿਆਂ ਦੇ ਵਿੱਚ ਹੀ ਬਾਣੀ ਰਚੀ ਹੈ। ਭਾਈ ਗੁਰਦਾਸ ਜੀ ਨੇ ਵਾਰਾਂ ਕਿਹੜੀ ਛੰਦ ਵਿੱਚ ਵਰਤਿਆ ਹੈ? ਕਰਵਾ ਕੇ ਹਟਿਆ, ਵਾਰਾਂ ਕਿਹੜੇ ਛੰਦ 'ਚ ਲਿਖੀਆਂ ਨੇ? ਤਾਂ ਨਿਸ਼ਾਨੀ ਛੰਦ ਦੇ ਵਿੱਚ ਲਿਖੀਆਂ ਹਨ। ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਕੀ ਕਿਹਾ ਜਾਂਦਾ ਹੈ? ਤਾਂ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ ਹੈ? ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ। ਕਿਸ ਗੁਰੂ ਸਾਹਿਬਾਨ ਨੇ ਭਾਈ ਗੁਰਦਾਸ ਜੀ ਦੀ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਕਿਹਾ? ਤਾਂ ਮੈਂ ਕਰਵਾ ਕੇ ਹਟਿਆ, ਗੁਰੂ ਅਰਜਨ ਦੇਵ ਜੀ ਨੇ ਕਿਹਾ ਸੀ। ਕਿਹਨਾਂ ਨੇ ਕਿਹਾ ਸੀ? ਗੁਰੂ ਅਰਜਨ ਦੇਵ ਜੀ ਨੇ ਕਿਹਾ ਸੀ। ਗੁਰਮਤਿ ਸਿਧਾਂਤਾਂ ਦਾ ਵਿਆਖਿਆਕਾਰ ਕੌਣ ਹੈ? ਤਾਂ ਓਬਵੀਅਸ ਜਿਹੀ ਗੱਲ ਹੈ, ਭਾਈ ਗੁਰਦਾਸ ਜੀ ਬਾਰੇ ਗੱਲ ਕਰਾਂ ਤਾਂ ਭਾਈ ਗੁਰਦਾਸ ਜੀ ਹੀ ਹਨ। ਭਾਈ ਗੁਰਦਾਸ ਜੀ ਦੀ ਵਾਰਾਂ ਦੀ ਭਾਸ਼ਾ ਕਿਹੜੀ ਹੈ? ਤਾਂ ਤੁਹਾਨੂੰ ਮੈਂ ਦੱਸਿਆ ਸੀਗਾ ਵਾਰਾਂ ਕਿਹੜੀ ਭਾਸ਼ਾ 'ਚ ਲਿਖੀਆਂ ਗਈਆਂ ਨੇ, ਤਾਂ ਵਾਰਾਂ ਪੰਜਾਬੀ ਦੇ ਵਿੱਚ ਲਿਖੀਆਂ ਗਈਆਂ ਨੇ। ਕਵਿਤ ਅਤੇ ਸਵਈਏ ਬ੍ਰਿਜ ਦੇ ਵਿੱਚ ਲਿਖੇ ਗਏ ਨੇ, ਵਾਰਾਂ ਪੰਜਾਬੀ ਭਾਸ਼ਾ 'ਚ ਲਿਖੀਆਂ ਗਈਆਂ ਨੇ। ਆਦਿ ਗ੍ਰੰਥ ਦੇ ਲਿਖਾਰੀ ਕੌਣ ਨੇ? ਹੁਣੀ ਆਪਾਂ ਦੱਸਿਆ ਭਾਈ ਗੁਰਦਾਸ ਜੀ। ਇਹਨਾਂ ਦਾ ਜੋ ਕੰਮ ਸੀਗਾ ਸੋਲਾਂ ਸੌ ਚਾਰ ਦੇ ਵਿੱਚ ਕੀ ਹੋਇਆ ਸੀਗਾ? ਸੰਪੂਰਨ ਹੋਇਆ ਸੀ ਭਾਈ ਗੁਰਦਾਸ ਜੀ। ਭਾਈ ਗੁਰਦਾਸ ਜੀ ਦਾ ਪਾਲਣ ਪੋਸ਼ਣ ਅਤੇ ਵਿੱਦਿਆ ਦਾ ਪ੍ਰਬੰਧ ਕਿਸ ਨੇ ਕੀਤਾ? ਤਾਂ ਪਾਲਣ ਪੋਸ਼ਣ ਤੇ ਵਿੱਦਿਆ ਦਾ ਕਿਹਨਾਂ ਨੇ ਕਰਵਾਈ ਸੀ? ਗੁਰੂ ਅਮਰਦਾਸ ਜੀ ਨੇ। ਪਰ ਗੁਰਸਿੱਖ ਕਿਹਦੇ ਟਾਈਮ ਤੇ ਬਣੇ ਸੀਗੇ? ਤਾਂ ਗੁਰਸਿੱਖ ਬਣੇ ਸੀ ਗੁਰੂ ਰਾਮਦਾਸ ਜੀ ਦੇ ਸਮੇਂ ਦੇ ਉੱਤੇ, ਠੀਕ ਹੈ, ਰਾਮਦਾਸ ਜੀ ਤੋਂ ਪ੍ਰਭਾਵਿਤ ਹੋ ਕੇ। ਤਾਂ ਇਹ ਵੀ ਯਾਦ ਰੱਖਣਾ ਹੈ। ਵਾਰਾਂ ਗਿਆਨ ਰਤਨਾਵਲੀ ਵਿੱਚ ਕਿਸ ਦੀਆਂ ਵਾਰਾਂ ਹਨ? ਦੱਸੋ ਬਈ। ਵਾਰਾਂ ਗਿਆਨ ਰਤਨਾ ਰਤਨਾਵਲੀ ਵਿੱਚ ਤਾਂ ਭਾਈ ਗੁਰਦਾਸ ਜੀ ਦੀ ਹੀ ਕੀ ਮਿਲਦੀਆਂ ਨੇ ਤੁਹਾਨੂੰ? ਵਾਰਾਂ ਮਿਲਦੀਆਂ ਨੇ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਸਤਰਾਂ ਕਿਸ ਦੀਆਂ ਹਨ? ਇਹ ਦੂਜੇ ਭਾਈ ਗੁਰਦਾਸ ਜੀ ਦੀਆਂ ਨੇ, ਯਾਦ ਰੱਖਿਓ, ਜਿਹੜੇ ਆਪਣੇ ਕੋਲੇ ਕਿੰਨਾ ਟਾਈਮ ਤੇ ਹੋਏ ਸੀ? ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੇ। ਗੁਰੂ ਇਹ ਉਹਨਾਂ ਦੀਆਂ ਸਤਰਾਂ ਹਨ, ਇਹ ਉਹਨਾਂ ਦੀਆਂ ਸਤਰਾਂ ਹਨ ਜੋ ਭਾਈ ਗੁਰਦਾਸ ਜੀ ਦੂਜੇ ਹੋਏ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੇ ਉੱਤੇ ਹੋਏ ਸੀ ਉਹਨਾਂ ਨੇ। ਕਿਸ ਨੇ ਭਾਈ ਗੁਰਦਾਸ ਜੀ ਨੂੰ ਪੰਜਾਬੀ ਦਾ ਸੈਂਟ ਪੌਲ ਕਿਹਾ? ਤਾਂ ਮੋਹਨ ਸਿੰਘ ਦੀਵਾਨਾ ਨੇ ਕਿਹਾ ਸੀ। ਕਿਹਨੇ ਕਿਹਾ ਸੀ? ਮੋਹਨ ਸਿੰਘ ਦੀਵਾਨਾ ਨੇ। ਮੈਂ ਪਹਿਲਾਂ ਵੀ ਤੁਹਾਨੂੰ ਕਰਵਾ ਕੇ ਹਟਿਆ ਵੀ ਇਹ ਤੁਹਾਨੂੰ ਯਾਦ ਰੱਖਣਾ।
ਹੈ। ਠੀਕ ਹੈ ਜੀ। ਸੋ ਇਹ ਸੀ ਆਪਣੇ ਕੋਲੇ ਅੱਜ ਦੇ ਕੁਐਸਚਨ ਕਿੰਨਾ ਲਈ? ਭਾਈ ਗੁਰਦਾਸ ਜੀ ਦੇ ਉੱਤੇ। I hope ਕਿ ਤੁਹਾਨੂੰ ਗੁਰਮਤਿ ਕਾਵਿ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਭਾਈ ਗੁਰਦਾਸ ਤੱਕ ਜੀ ਤੱਕ ਪਸੰਦ ਆਇਆ ਹੋਊਗਾ। ਸੋ ਇਹਨੂੰ ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰੋ ਤਾਂ ਕਿ ਹੋਰ ਲੋਕਾਂ ਤੱਕ ਵੀ ਇਹਦਾ ਫਾਇਦਾ ਪਹੁੰਚ ਸਕੇ। Thank you very much.